ਦੀ ਜ਼ਬਾਨ ਲੱਗ ਰਹੀ ਐ ਮੈਨੂੰ, ਐਂ ਜੀ ਕਰਦਾ ਫੜ ਕੇ ਗੁੱਤਣੀ ਦੇ ਦੋ ਤਿੰਨ ਮਾਰਾਂ। ਕੁੜੇ ਵੀਰ, ਸੀਸੇ ਕੋਲ ਹੀ ਖੜੀ ਰਹੇਂਗੀ?
ਕਿਉਂ, ਕੀ ਗੱਲ ਹੋ ਗਈ?
ਮੈਂ ਤਾਂ ਐ ਕਹਿੰਦੀ ਸੀ, ਮਹਾ ਮਾਂ ਇੱਧਰ ਵਿਹੜੇ 'ਚ ਵੀ ਧਿਆਨ ਦੇ ਲਾ, ਹੁਣ ਨਾ ਕੁੰਡਾ ਖੁੱਲਾ ਵਾ ਤੇ ਕੋਈ ਨਾ ਕੋਈ ਆ ਜਾਂਦਾ ਘਰੇ। ਮੈਂ ਤੇ ਆਪਣਾ ਜੱਸੀ ਨਾ ਬਾਜ਼ਾਰ ਜਾ ਕੇ ਆਉਂਦੀ ਸੀ, ਮੈਨੂੰ ਐ ਮਹਾ ਮਨਦੀਪ ਆਊਗੀ ਆਪਣੀ, ਇੱਕ ਅੱਧਾ ਸੂਟ ਉਹਨੂੰ ਵੀ ਲਿਆ ਦਿਆਂ। ਚੱਲ ਮਹਾ ਉਹਨੂੰ ਆਖਿਆ ਮੈਂ ਚੱਲੀਏ।
ਲੈ ਮੰਮੀ, ਜੇ ਮੈਂ ਨਾਲ ਵਗ ਜੂ ਕਿਹੜਾ ਤੁਹਾਡੇ ਪੈਰ ਲਤੜ ਦੂੰਗੀ, ਮੈਨੂੰ ਵੀ ਲੈ ਜਾਓ ਫਿਰ ਨਾਲ।
ਲੈ ਹੈ ਕਮਲੀ, ਤੂੰ ਕੀ ਕਰਨਾ? ਨਾਲੇ ਮੈਂ ਜਿਹੋ ਜਿਹਾ ਲਿਆਤਾ ਨਾ ਉਹੋ ਜਿਹਾ ਸੂਟ ਪਾਈਦਾ ਹੁੰਦਾ। ਕੋਈ ਨੀ, ਜੇ ਦੇਖ ਲੂੰਗੀ, ਜੇ ਪੈਸੇ ਬਚੇ ਨਾ ਤੈਨੂੰ ਵੀ ਲਿਆ ਦੂੰਗੀ। ਕੋਈ ਨੀ।
ਅੱਛਾ, ਕਿਉਂ ਬਚੇ ਖੁਚੇ ਪੈਸਿਆਂ ਦਾ ਲਿਆ ਕੇ ਦੇਂਗੀ, ਉਹ ਨਹੀਂ ਲਿਆ ਕੇ ਦੇ ਸਕਦੀ ਨਾ? ਜੱਸੀ ਕੀ ਫਿਰ ਜ਼ਿਆਦਾ ਨੇੜਿਓਂ ਲੱਗਦੀ ਆ? ਮੈਂ ਵੀ ਨੂੰਹ ਆ ਤੇਰੀ, ਉਹ ਵੀ ਨੂੰਹ ਆ।
ਨੀ ਵੀਰ, ਉਹ ਘਰੇ ਵੱਡੀ ਐ, ਉਹਨੂੰ ਰਾਇ ਲੈਣੀ ਜ਼ਰੂਰੀ ਹੁੰਦੀ ਆ। ਉਹਨੂੰ ਲੈ ਕੇ ਨਹੀਂ ਦਿੰਦੀ, ਗੱਲ ਸੁਣ ਲਿਆ ਕਰ ਪਹਿਲਾਂ, ਚਾਰੇ ਚੱਕ ਕੇ ਪੈ ਜਾਂਦੀ ਆ ਮੈਨੂੰ।
ਵੱਡੇ ਆ ਤਾਂ ਫਿਰ।
ਮੈਂ ਤਾਂ ਉਹਨੂੰ ਐ ਕਹਿੰਦੀ ਉਹ ਕੁੜੀ ਵਾਸਤੇ ਸੂਟ ਦਵਾ ਲਿਆ ਵਧੀਆ ਜਿਹਾ, ਉਹਨੂੰ ਪਰਖ ਆ ਕੱਪੜੇ ਦੀ।
ਹਾਂ, ਮੈਂ ਤਾਂ ਕਮਲੀ ਆ, ਮੈਨੂੰ ਤਾਂ ਕੋਈ ਅਕਲ ਹੀ ਨਹੀਂ ਹੈਗੀ ਲੀੜਾ ਕੱਪੜਾ ਲੈਣ ਦੀ, ਉਹਨੂੰ ਹੀ ਪਰਖ ਆ ਸਾਰੀ। ਨਾਲੇ ਮੇਰੀ ਗੱਲ ਸੁਣ ਲਾ ਮੰਮੀ, ਜਾਂ ਤਾਂ ਦੋਨਾਂ ਨੂੰ ਬਰਾਬਰ ਰੱਖਿਆ ਕਰ, ਐ ਨਹੀਂ ਹੈਗਾ ਵੀ ਇੱਕ ਨੂੰ ਤਾਂ ਸਿਰ ਤੇ ਬਿਠਾ ਲਓ ਤੇ ਦੂਜੀ ਅੱਛਾ ਬਸ ਘਰ ਦੇ ਕੰਮ ਕਰੀ ਜਾਵੇ। ਨਾਲੇ ਮੈਂ ਕਿਹੜਾ ਭਾਈ ਠੇਕਾ ਲੈਤਾਗਾ, ਮੈਂ ਕਿਉਂ ਘਰ ਦੇ ਕੰਮ ਕਰਾਂ?
ਤੂੰ ਤਾਂ ਨਾ ਐਵੇਂ ਹੀ ਗੱਲ ਚ ਪੈ ਗਈ ਮੇਰੇ। ਮੈਂ ਤਾਂ ਤੈਨੂੰ ਐ ਕਹਿੰਦੀ ਤੂੰ ਨਿਆਣੀ ਆ, ਤੈਨੂੰ ਕੱਪੜੇ ਦੀ ਸੂਹ ਨੀ, ਉਹ ਤਾਂ ਪਰਖ ਵਾਲੀ ਐ, ਪੜ੍ਹੀ ਲਿਖੀ ਐ, ਬਾਹਰ ਅੰਦਰ ਰਹਿੰਦੀ ਐ।
ਅੱਛਾ ਨਾ, ਹਾਂ ਮੈਂ ਤਾਂ ਅਨਪੜ੍ਹ ਗਵਾਰ ਆ, ਮੈਨੂੰ ਕਾਹਨੂੰ ਕੁਛ ਪਤਾ ਗਾ। ਨਾਲੇ ਮੰਮੀ ਮੇਰੀ ਗੱਲ ਸੁਣ ਲਾ, ਗੱਲ ਕਰਨ ਦਾ ਨਾ ਕੋਈ ਤਰੀਕਾ ਹੁੰਦਾਗਾ ਨਾ। ਕੀ ਗੱਲ ਆ, ਮੈਂ ਸਿਰ ਤੇ ਚੁੰਨੀ ਲੈ ਰਹੀ ਸੀ, ਮੈਂ ਨਾ ਸ਼ੀਸ਼ਾ ਦੇਖ ਰਹੀ ਸੀ, ਫਿਰ ਇਹ ਚ ਕੀ ਗੱਲ ਆ, ਕੋਈ ਪਹਾੜ ਟੁੱਟ ਗਿਆ? ਆ ਕੇ ਮੈਨੂੰ ਲੱਗ ਗਈ ਤੂੰ ਬੋਲਣ, ਮਾੜਾ ਮਠਿਆਸ ਨਾ ਬੋਲਿਆ ਕਰ।
ਨਪੁੱਤੇ ਦਾ ਮੇਰਾ ਵੀ ਬੋਲ ਰੁੱਖਾ, ਮੈਂ ਤੈਨੂੰ ਕਹਿਣ ਹੀ ਆਈ ਸੀ, ਚੰਗਾ ਧਿਆਨ ਰੱਖ ਲਈ ਘਰ ਦਾ। ਆਹੋ।
ਮੈਨੂੰ ਨੀ ਪਤਾ ਘਰ ਘੁਰ ਦਾ, ਆਪਦਾ ਜਿੰਦਾ ਜੁੰਦਾ ਲਾ ਕੇ ਵਗ ਜਾਓ, ਰੱਖ ਲਈ ਧਿਆਨ। ਆਹ ਦੇਖ ਲੈ ਲੈ ਬੁੜੀ ਜੀ, ਇਹੀ ਨੀ ਲੋਟ ਆਉਂਦੀ, ਸਿੱਧੇ ਮੂੰਹ ਹੀ ਨੀ ਬੋਲਦੀ ਜਿਵੇਂ ਮੈਂ ਕੁਛ ਦੇਣਾ ਹੁੰਦਾਗਾ ਇਹਦਾ। ਹੱਦ ਹੋਈ ਪਈ ਆ, ਪੈਨੀ ਆ ਮੈਂ ਤਾਂ ਟੌਰ ਨਾਲ।
ਲੈ ਭਾਂਡੇ ਵੀ ਮੈਂ ਮਾਂਜ ਹੀ ਦਿੰਦੀ ਆ, 2 ਮਿੰਟ ਲੱਗਣ।
ਕੁੜੇ ਧੀਏ, ਕੀ ਕਰੀ ਜਾਂਦੀ ਐ ਤੂੰ?
ਕੁਛ ਨੀ ਮੰਮੀ, ਆ ਤਾਂ ਮੈਂ ਭਾਂਡੇ ਮਾਂਜਣ ਲੱਗਦੀ ਸੀਗੀ।
ਨਹੀਂ, ਮੈਂ ਤਾਂ ਐਂ ਕਹਿੰਦੀ ਸੀ ਵਧੀਆ ਲੀੜੇ ਪਏ ਨੇ, ਛਿੱਟੇ ਪਈ ਜਾਣਗੇ ਤੇਰੇ। ਨਾਲੇ ਉਰੇ ਹੋ, ਮੇਰੀ ਗੱਲ ਸੁਣ, ਆਪਣੀ ਮਨਦੀਪ ਨੇ ਆਉਣਾ, ਉਹਦੇ ਵਾਸਤੇ ਸੋਹਣਾ ਜਿਹਾ ਸੂਟ ਲਿਆਈਏ।
ਅੱਛਾ, ਚਲੋ ਉਹ ਤਾਂ ਵਧੀਆ ਗੱਲ ਆ ਵੀ ਦੀਦੀ ਨੇ ਆਉਣਾ, ਸੂਟ ਤਾਂ ਲੈ ਆਵਾਂਗੇ ਕੋਈ ਨਾ ਮਾਂ, ਮੈਂ ਕੰਮ ਨਿਬੇੜ ਲਾਂ।
ਲੈ, ਤੈਨੂੰ ਕੀ ਲੋੜ ਹੈ? ਉਹ ਛੋਟੀ ਨੂੰ ਕਿਹਾ ਹੀ ਮੈਂ, ਨਾਲੇ ਮੈਂ ਉਹਨੂੰ ਕਹਿਤਾ ਇੱਥੇ ਬਾਹਰ ਦੀ ਨਿਗਾਹ ਰੱਖੂਗੀ, ਨਾਲੇ ਆਪੇ ਮਾਂਜ ਲੂ ਭਾਂਡੇ। ਉਹਨੂੰ ਕਿਹੜਾ ਦੀਂਦਾ ਨੀ, ਉਹਦੀਆਂ ਅੱਖਾਂ ਫੁੱਟੀਆਂ ਨੀ।
ਉਹ ਚੱਲ ਕੋਈ, ਮੇਰੀ ਗੱਲ ਸੁਣੋ ਮਾਂ, ਕੋਈ ਗੱਲ ਨਹੀਂ, ਮੈਂ ਤਾਂ ਐਂ ਕਹਿੰਦੀ ਸੀ ਫਿਰ ਉਹ ਗੁੱਸਾ ਕਰੂਗੀ ਵੀ ਮੈਨੂੰ ਬਾਜ਼ਾਰ ਲੈ ਗਏ ਵੀ ਉਹਨੂੰ ਲੈ ਕੇ ਨਹੀਂ ਗਏ, ਤੁਸੀਂ ਉਹਨੂੰ ਲੈ ਜਾਂਦੇ, ਮੈਂ ਘਰ ਦਾ ਕੰਮ ਕਰ ਲੈਂਦੀ।
ਤੂੰ ਨਾ ਉਹਦੀ ਟੈਨਸ਼ਨ ਨਾ ਲਿਆ ਕਰ, ਤੂੰ ਨਾ ਮੈਨੂੰ ਕਿਹਾ ਕਰ ਉਹਦੇ ਬਾਰੇ, ਮੈਨੂੰ ਉਹ ਜਮੀ ਨੀ ਚੰਗੀ ਲੱਗਦੀ। ਮੈਂ ਨਾਲ ਤਾਂ ਕੀ ਲੈ ਕੇ ਜਾਣੀ ਆ, ਮੈਂ ਤਾਂ ਘਰੇ ਫਿਰਦੀ ਵੀ ਨੀ ਸੋਹਣੀ ਲੱਗਦੀ। ਇੱਕ ਮੇਰੇ ਪੁੱਤ ਦੇ ਕਰਮ ਫੁੱਟ ਗਏ ਬਸ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਧੀਏ ਤੂੰ ਆ ਜਾ, ਆਪਾਂ ਨਾ ਹੁਣ ਆ ਜਾਂਦੇ ਆ, ਮੈਂ ਪੈਸੇ ਕੱਢਦੀ ਆ। ਆ ਜਾ ਮੇਰੀ ਧੀ ਬਣ ਕੇ ਆ ਜਾ।
ਚੱਲ ਕੋਈ ਗੱਲ ਨਹੀਂ ਮਾਂ, ਤੁਸੀਂ ਕੱਢੋ ਪੈਸੇ, ਮੈਂ ਆ ਗਈ। ਲੈ ਹੁਣ ਮਾਂ ਨੂੰ ਕੌਣ ਸਮਝਾਵੇ, ਹੁਣ ਮੈਂ ਕੀ ਕਰਾਂ? ਜੇ ਮੈਂ ਹੁਣ ਮਾਂ ਨੂੰ ਕਹਿੰਦੀ ਆ ਤਾਂ ਮਾਂ ਮੇਰੇ ਗਲ ਪੈ ਜਾਂਦੀ ਆ। ਜੇ ਉਹਨੂੰ ਅਸੀਂ ਨਾਲ ਨਹੀਂ ਲਿਜਾਂਦੇ ਤਾਂ ਉਹਨੂੰ ਐਂ ਲੱਗਦਾ ਵੀ ਵੱਡੀ ਦਾ ਜ਼ਿਆਦਾ ਪਿਆਰ ਕਰਦੇ ਆ, ਛੋਟੀ ਦਾ ਨਹੀਂ ਕਰਦੇ। ਹੁਣ ਕੀ ਕਰਿਆ ਜਾਵੇ, ਕਿੱਧਰ ਨੂੰ ਜਾਵਾਂ? ਮੈਂ ਤਾਂ ਵਿੱਚ ਵਿਚਾਲੇ ਫਸ ਗਈ।
ਹੁਣ ਪੁੱਤੇ ਦਾ ਘੰਟਾ ਹੋ ਗਿਆ, ਨਾ ਮੈਨੂੰ ਚੁੰਨੀ ਥਿਆਈ ਐ ਸੂਟ ਨਾਲ ਦੀ। ਕੁੜੇ ਮੇਰੇ ਸੂਟ ਨਾਲ ਦੀ ਚੁੰਨੀ ਕਿੱਥੇ? ਨਾਲ ਇੱਥੇ ਬੁੜਬੁੜ ਕਰੀ ਜਾਨੀ ਐ।
ਆ ਗਈ ਮਾਂ, ਆ ਗਈ। ਉੱਥੇ ਤਾਂ ਪਈ ਸੀਗੀ, ਵੀਰਪਾਲ ਨੇ ਰੱਖੀ ਹੋਊਗੀ।
ਚੱਲ ਬਸ, ਟਾਈਮ ਹੋਇਆ ਪਿਆ ਸਰਕਾਰੀ ਬੱਸ ਦਾ। ਮੇਰੇ ਉਹ ਆਧਾਰ ਕਾਰਡ ਪਾਏ ਨੇ ਇਹਦੇ ਵਿੱਚ, ਆ ਜਾ, ਆਏ ਚੱਲੀਏ।
ਚੱਲ ਚਲੋ ਮਾਂ। ਹੁਣ ਉਹਨੂੰ ਕਹਿਤਾ ਸੀ ਤੁਸੀਂ ਵੀ ਧਿਆਨ ਰੱਖੂਗੀ?
ਆਪੇ ਕਰ ਲੂ ਕੰਮ।
ਕੌਣ ਆ?
ਕੋਈ ਨਾ।
ਦਿੰਦਾ ਇੱਥੇ ਕੌਣ? ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ ਭਾਬੀ, ਘਰੇ ਹੈ ਨਹੀਂ ਕੋਈ? ਗੇਟ ਲਾ ਰੱਖਿਆ।
ਨਾ ਹੈ ਨੀ, ਬਾਜ਼ਾਰ ਗਈਆਂ ਉਹ। ਚੱਲ ਆ ਗਈ ਮੈਂ। ਇਹ ਆ ਗਈ ਹੁਣ ਮੂੰਹ ਚੱਕ ਕੇ। ਦੱਸ, ਇਹ ਮੈਨੂੰ ਲੱਗਦਾ ਵਿਹਲੀ ਰਹਿੰਦੀ ਆ, ਇਹਨੂੰ ਕੋਈ ਕੰਮ ਕੁੰਮ ਹੀ ਨਹੀਂ ਹੈਗਾ। ਆ ਮਾਵਾਂ ਧੀਆਂ ਰਲ ਕੇ ਮੇਰੇ ਤਾਂ ਜੀਣਾ ਹਰਾਮ ਕਰ ਦੇਣਗੀਆਂ ਇਹ। ਚੱਲ ਬੁਲਾਉਂਦੀ ਮੈਂ ਵੀ ਨਹੀਂ ਚੱਜ ਨਾਲ, ਆਪੇ ਆ ਕੇ ਚਾਹ ਪਾਣੀ ਬਣਾ ਕੇ ਦੇਣਗੀਆਂ। ਆ ਗਈ ਵਿਹਲੜ ਜੀ।
ਸਿੱਧੇ ਮੂੰਹ ਮੇਰੇ ਨਾਲ ਗੱਲ ਹੀ ਨਹੀਂ ਕਰੀ, ਮਾਰ ਕੇ ਬੋਲੀ ਹੋਣੀ ਮੇਰੇ ਨਾਲ, ਪਤਾ ਨਹੀਂ ਕਾਹਤੋਂ ਮੱਥੇ ਤੇ ਉਂਗਲੀ ਪਾ ਲਈ। ਪਤਾ ਨਹੀਂ ਤਾਂ ਘਰੇ ਲੜੀਆਂ ਲੜੀਆਂ ਨੇ। ਲੈ ਮੈਂ ਤਾਂ ਨੀ ਕੁਛ ਕਿਹਾ, ਮੇਰੇ ਨਾਲ ਤਾਂ ਹੱਸ ਕੇ ਬੋਲ ਪੈਂਦੀ।
ਫੋਨ ਫਾਨ ਲਾ ਕੇ ਨਹੀਂ ਆਈ ਤੂੰ ਹੈਂ?
ਮੈਂ ਕਿਹਾ ਚੱਲ ਫੋਨ ਕੀ ਲਾਉਣਾ, ਮੈਂ ਕਿਹਾ ਚੱਲ ਜਾਈ ਵੜਦੀ ਹਾਂ ਵੀਰਪਾਲ।
ਅੱਛਾ, ਤੇ ਮੰਮੀ ਹੁਣੀ ਤਾਂ ਭਾਈ ਬਾਜ਼ਾਰ ਗਈਆਂ ਹੋਈਆਂ ਆ, ਤੇਰੇ ਵਾਸਤੇ ਸੂਟ ਸਾਟ ਲੈਣੇ ਹੋਣਗੇ। ਤੂੰ ਲਾਇਆ ਹੋਣਾ ਫੋਨ ਆਪਦੀ ਦੂਜੀ ਭਾਬੀ ਨੂੰ, ਲਾ ਕੇ ਕਿਹਾ ਹੋਣਾ ਵੀ ਮੈਂ ਆਉਣੀ ਆ। ਨਾਲੇ ਮੈਨੂੰ ਕਿਹੜਾ ਭਾਈ ਦੱਸਣਾ ਕਿਸੇ ਨੇ, ਕੋਈ ਜ਼ਰੂਰੀ ਥੋੜੀ ਸਮਝਦਾ ਮੈਨੂੰ ਕੋਈ ਗੱਲ ਦੱਸਣੀ। ਨਾਲੇ
ਨਾ ਮੈਂ ਤਾਂ ਫੋਨ ਤੋਂ ਗੱਲ ਹੋਈ ਸੀ ਮੰਮੀ ਨਾਲ ਕੱਲ, ਫਿਰ ਤੂੰ ਆ ਜੀ। ਮੈਂ ਕਿਹਾ ਚੱਲ ਕੋਈ ਨਾ ਮੰਮੀ ਮੈਂ ਦੇਖੂੰਗੀ। ਫਿਰ ਮੈਂ ਅੱਜ ਇਹਨਾਂ ਨੂੰ ਪੁੱਛ ਲਿਆ, ਉਹ ਕਹਿੰਦੇ ਚੱਲ ਤੂੰ ਜਾ ਆ। ਸੂਟ ਨੂੰ ਕੀ ਸੀ, ਲੈ ਮੰਮੀ ਵੀ ਊਂ ਤੁਰ ਪੈਂਦੀ ਆ ਲੈਣ, ਦੱਸ ਮੈਂ ਕਿਹੜਾ ਉਹਨੂੰ ਕਿਹਾ ਸੀ ਮੈਨੂੰ ਸੂਟ ਲਿਆ ਦੇ।
ਚੱਲ ਵਧੀਆ ਗੱਲ ਆ। ਉਹ ਬਸ ਫਿਰ ਪਤਾ ਹੀ ਆ ਤੈਨੂੰ, ਐਂ ਆ ਮੰਮੀ ਦਾ। ਨਾਲੇ ਭਈ ਐ ਆ ਸੂਟ ਤਾਂ ਗੁੱਸਾ ਤਾਂ ਕਰੀ ਨਾ ਮੇਰੀ ਗੱਲ ਦਾ, ਐ ਤਾਂ ਹੁੰਦਾ ਵੀ ਭਾਈ ਕੁੜੀ ਚੱਲ ਸਾਲ 6 ਮਹੀਨਿਆਂ ਤੋਂ ਆਈ ਆ, ਹੁਣ ਤੀਜੇ ਕੁ ਦਿਨ ਆ ਜਾਂਦੀ ਆ ਤੂੰ ਤਾਂ ਨੇੜੇ ਕਰਕੇ। ਤੈਨੂੰ ਪਤਾ ਹੁਣ ਰੋਜ਼ ਰੋਜ਼ ਕੱਪੜੇ ਕਿਹੜਾ ਕਿਤੇ ਐਵੇਂ ਬਣਦੇ ਆ, ਮਹਿੰਗੇ ਆਉਂਦੇ ਆ ਕੱਪੜੇ। ਨਾਲੇ ਭਾਈ ਤੇਰੀ ਮਾਂ ਮਾੜੇ ਧੀੜੇ ਤੇ ਤਾਂ ਹੱਥ ਹੀ ਨਹੀਂ ਧਰਦੀ, ਜਦੋਂ ਖਾਸ ਕਰਕੇ ਤੇਰੇ ਵਾਸਤੇ ਸੂਟ ਲੈਣਾ ਹੋਵੇ। ਆ ਸਾਡੇ ਵਰਗਿਆਂ ਨੂੰ ਤਾਂ ਕਹਿ ਦੂ ਆ ਸਸਤੇ ਜਿਹੇ ਲੈ ਲਓ, ਘਰੇ ਪੈ ਜਾਂਦੇ ਆ, ਬਾਅਦ ਚ ਹੰਢ ਜਾਂਦੇ ਆ, ਮਹਿੰਗੇ ਸੂਟ ਘਰੇ ਨਹੀਂ ਪੈਂਦੇ। ਨਾਲੇ ਦੇਖ ਘਰੇ ਤਾਂ ਤੂੰ ਵੀ ਪਾਉਣੇ ਹੁੰਦੇ ਆ।
ਚੱਲ ਕੋਈ ਨਾ ਵੀਰਪਾਲ, ਮੈਂ ਮੰਮੀ ਨੂੰ ਕਹਿ ਦੂੰ ਮੈਨੂੰ ਹਰ ਵਾਰ ਸੂਟ ਨਾ ਲਿਆ ਕਰਨ। ਮੈਂ ਤਾਂ ਉਹਨੂੰ ਕਹਿੰਦੀ ਹੋਈ ਆਪਣੇ ਆਪ ਹੀ ਲੈ ਦਿੰਦੀ ਆ। ਮੈਂ ਤਾਂ ਉਹਨੂੰ ਬਥੇਰਾ ਕਹਿੰਦੀ ਆ ਵੀ ਤਿਉਹਾਰ ਵਿਹਾਰ ਤੇ ਦਿਆ ਕਰ ਮੰਮੀ ਮੈਨੂੰ, ਮੈਂ ਰੋਜ਼ ਸੂਟ ਨਹੀਂ ਲੈ ਕੇ ਜਾਂਦੀ।
ਉਹੀ ਤਾਂ ਗੱਲ ਆ।
ਵੀ ਮੇਰੇ ਘਰੇ ਵੀ ਸਭ ਕੁਛ ਹੈਗਾ, ਬਸ ਮੰਮੀ ਵੀ ਬਸ ਊਂ ਹੀ ਲੱਗ ਜਾਂਦੀ ਆ।
ਤੈਨੂੰ ਵੀ ਪਤਾ ਗਾ ਦੇਖ ਮਨਦੀਪ, ਪੈਸਾ ਕਮਾਉਣਾ ਕਿਤੇ ਸੌਖਾ ਗਾ? ਉਹ ਵਿਚਾਰੇ ਦੋਨੇ ਗੱਡੀਆਂ ਤੇ ਜਾਂਦੇ ਆ, ਸਾਰਾ ਦਿਨ ਢੂਹੀ ਦੁਖਣ ਲੱਗ ਜਾਂਦੀ ਆ ਬੈਠਿਆਂ ਦੀ, ਬਾਹਲਾ ਹੀ ਔਖਾ ਕਮਾਇਆ ਜਾਂਦਾ ਪੈਸਾ। ਨਾਲੇ ਭਾਈ ਤੇਰੇ ਘਰੇ ਕਿਹੜਾ ਕਿਸੇ ਚੀਜ਼ ਦੀ ਘਾਟ ਆ, ਸੁੱਖ ਨਾਲ ਬਾਈ ਸਰਕਾਰੀ ਨੌਕਰੀ ਲੱਗਿਆ, ਬਥੇਰਾ ਪੈਸਾ ਕਮਾਉਂਦਾ ਗਾ। ਉੱਥੇ ਤਾਂ ਹੁੰਦਾ ਚੱਲ ਵੀ ਭਾਈ ਧੀ ਦੁਖੀ ਆ, ਨਹੀਂ ਵਿਚਾਰੀ ਗਰੀਬਣੀ ਤੋਂ ਲੀੜਾ ਕੱਪੜਾ ਲਿਆ ਜਾਂਦਾ। ਬਾਕੀ ਭਾਈ ਤੁਸੀਂ ਤਾਂ ਸਰਦੇ ਵਰਦੇ ਵਾਲੇ ਹੋ,
ਸਭ ਕੁਛ ਹੈ ਵੀਰਪਾਲ ਘਰੇ ਸਾਡੇ ਤਾਂ, ਉਹੀ ਤਾਂ ਤੈਨੂੰ ਮੈਂ ਕਹੀ ਜਾਂਦੀ ਹਾਂ। ਕੋਈ ਨਾ, ਮੈਂ ਮੰਮੀ ਨੂੰ ਸਮਝਾਉਂਗੀ, ਚੰਗਾ ਤੂੰ ਨਾ ਗੁੱਸਾ ਕਰ।
ਆਹੋ, ਚਾਹ ਚੂਹ ਪੀਏਂਗੀ?
ਲੈ ਵੀਰਪਾਲ, ਹੁਣ ਚਾਹ ਤਾਂ ਪੀਊਂਗੀ, ਹੁਣ ਇਹ ਚ ਪੁੱਛਣ ਵਾਲੀ ਕਿਹੜੀ ਗੱਲ ਆ?
ਓਹੋ ਆ ਮੈਨੂੰ ਮਾਂ ਦੱਸਦੀ ਸੀ ਇੱਕ ਦਿਨ, ਕਹਿੰਦੀ ਮਨਦੀਪ ਤਾਂ ਚਾਹ ਪੀਣੋਂ ਜਮਾਂ ਹੀ ਹਟ ਗਈ। ਮੈਂ ਆਖਿਆ ਕੀ ਪਤਾ ਦੁੱਧ ਪੀਂਦੀ ਹੋਵੇ, ਫਿਰ ਮੈਂ ਦੁੱਧ ਗਰਮ ਕਰ ਲਿਆਉਣੀ ਆ। ਤੂੰ ਤਾਂ ਉਲਟ ਸਮਝ ਜਾਂਦੀ ਆ ਗੱਲ ਨੂੰ, ਜਮਾਂ ਮੰਮੀ ਤੇ ਗਈ ਆ।
ਨਾ। ਨਹੀਂ ਵੀਰਪਾਲ, ਮੈਂ ਤਾਂ ਚਾਹ ਹੀ ਲਿਆ ਦੇ, ਦੁੱਧ ਤਾਂ ਹੁਣ ਮੈਂ ਆਪਦੇ ਘਰੇ ਹੀ ਪੀਊਂਗੀ।
ਚੱਲ ਕੋਈ ਨੀ, ਬਣਾ ਲਿਆਉਣੀ ਆ ਚਾਹ। ਹੋਰ ਕੁਛ ਖਾਣਾ ਪੀਣਾ?
ਕਹਿ ਕੇ ਮੰਗੂਗੀ ਵੀਰਪਾਲ ਮੈਂ।
ਓਹੋ ਕਮਲੀਏ, ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਭੁਜੀਆ ਭਾਜੀਆ ਲਿਆਵਾਂ ਕਿ ਬਿਸਕੁਟ? ਚੱਲ ਚੰਗਾ, ਲਿਆਉਣੀ ਆ।
ਹੱਦ ਹੋਈ ਪਈ ਹੈ, ਮੈਂ ਕਿਹੜਾ ਕੋਈ ਪਾਗਲ ਆ? ਕਿਵੇਂ ਤੂੰ ਮੈਨੂੰ ਬੁਝਾਰਤਾਂ ਪਾਉਣੀ ਹੈ? ਕੋਈ ਆਏ ਘਰੇ ਆਏ ਨੂੰ ਐ ਪੁੱਛਦਾ ਹੁੰਦਾ ਵੀ ਮੈਂ ਕੀ ਲੈ ਕੇ ਆਵਾਂ? ਸਭ ਜਾਣਦੇ ਆ ਮੈਂ ਤੇਰੇ ਚਲਿੱਤਰਾਂ ਨੂੰ, ਤੂੰ ਚਾਹੁੰਦੀ ਕੀ ਹੈ, ਵੀ ਕਿਉਂ ਤੀਏ ਦਿਨ ਆ ਜਾਂਦੀ ਹੈਗੀ। ਮਾਂ ਵੀ ਹਟਦੀ ਨਹੀਂ, ਰੋਜ਼ ਕਹਿੰਦੀ ਪੁੱਤ ਆ ਜਾ, ਪੁੱਤ ਆ ਜਾ, ਇੱਕ ਮਾਂ ਦੇ ਮੂੰਹ ਨੂੰ ਆਉਣਾ ਪੈਂਦਾ। ਮੈਨੂੰ ਵੀ ਇਹੀ ਲੱਗਦਾ ਜਿੰਨੇ ਚਿਰ ਮਾਂ ਨਾ ਓਨਾ ਚਿਰ ਹੀ ਆ ਮੇਰੇ ਪੇਕੇ, ਮਗਰੋਂ ਤਾਂ ਮੈਨੂੰ ਕਿਹਨੇ ਪੁੱਛਣਾ ਵਾ। ਨਾ ਮੇਰਾ ਤਾਂ ਚਾਹ ਪੀਣ ਨੂੰ ਵੀ ਨਹੀਂ ਜੀਅ ਕਰਦਾ, ਮਾਂ ਬਿਨਾਂ ਤਾਂ ਘਰ ਸੁੰਨਾ ਲੱਗਦਾ, ਜਮੀ ਨਹੀਂ ਜੀਅ ਕਰਦਾ, ਐਂ ਲੱਗਦਾ ਵੀ ਇੱਕ ਮਿੰਟ ਵੀ ਨਾ ਬੈਠਾਂ। ਪਤਾ ਨਹੀਂ ਕਦੋਂ ਕੁ ਆਉਣਗੀਆਂ ਮਾਂ ਵਰਗੀਆਂ, ਚਾਹ ਵੀ ਨਹੀਂ ਚੱਜੀ ਹੋਣੀ। ਵਾਹਲੀ ਟਾਈਮ ਲਾਤਾ ਮਾਂ ਵਰਗੀਆਂ ਨੇ ਤਾਂ। ਮੈਨੂੰ ਤਾਂ ਐਂ ਸੀਗਾ ਮੈਂ ਰਹਿ ਪਊਂਗੀ, ਪਰ ਐਂ ਲੱਗਦਾ ਵੀ ਹੁਣੀ ਭੱਜ ਜਾ ਮੈਂ ਤਾਂ ਇੱਥੋਂ। ਆ ਗਈ ਮਾਂ?
ਹਾਂ ਪੁੱਤ। ਹੋਰ?
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਧੀਏ। ਹਾਂ ਠੀਕ ਹੈ ਪੁੱਤ, ਤੂੰ ਦੱਸ ਘਰੇ ਕਿਵੇਂ ਆ ਤੇਰੇ ਸੱਸ ਸਹੁਰਾ?
ਹੋਰ ਕਿਵੇਂ, ਠੀਕ ਹੈ? ਸਭ ਠੀਕ ਆ ਮਾਂ। ਮੈਨੂੰ ਐਂ ਲੱਗਦਾ ਜਿਵੇਂ ਆਪਣੇ ਘਰੇ ਨਹੀਂ ਖੈਰ ਸੁੱਖ ਹੁੰਦੀ।
ਲੈ ਹੈ ਕਮਲੀ, ਠੀਕ ਆ ਪੁੱਤ, ਵਧੀਆ। ਮੈਂ ਤਾਂ ਨਾ ਆਪਣੀ ਜੱਸੀ ਨੂੰ ਲੈ ਕੇ ਬਾਜ਼ਾਰ ਵਗ ਗਈ। ਤੇ ਹੋਰ ਦੱਸ ਪ੍ਰਾਹੁਣੇ ਦਾ ਕੀ ਹਾਲ ਆ? ਠੀਕ ਹੈ, ਵਧੀਆ?
ਉਦੋਂ ਤਾਂ ਮਾਂ ਠੀਕ ਆ, ਤੂੰ ਬਾਜ਼ਾਰ ਕਿਉਂ ਗਈ ਸੀ? ਮੈਂ ਕਿਹੜਾ ਤੈਨੂੰ ਆਖਿਆ ਸੀ ਸੂਟ ਲਿਆਉਣ ਨੂੰ? ਆਹ ਛੋਟੀ ਭਾਬੀ ਨੇ ਨਾ ਮੈਨੂੰ ਆ ਕੇ ਨਹੀਂ ਬੈਠਣ ਦਿੱਤਾ, ਸੌ ਸੌ ਕੁਛ ਸੁਣਾਇਆ ਮੈਨੂੰ।
ਕਿਉਂ?
ਤੈਨੂੰ ਪਤਾ ਨਹੀਂ ਉਹਦਾ ਕਿਹੋ ਜਿਹੀ ਆ ਉਹ।
ਨੀ ਧੀਏ, ਉਹਦਾ ਤਾਂ ਗੁੱਸਾ ਹੀ ਨਾ ਕਰਿਆ ਕਰ, ਉਹ ਤਾਂ ਮਿਰਚ ਜੀ ਨੇ ਨਾ ਤਪਾ ਰੱਖਿਆ। ਹਾਂ ਦੂਜੀ ਦੇਖ ਲੈ, ਉਹਦੀ ਕਹੇ ਤੋਂ ਉਹਦੀ ਤੁਰ ਪਈ ਨਾਲ। ਨਾਲੇ ਪੁੱਤ ਤੈਨੂੰ ਪਤਾ ਇਹਦਾ ਗੁੱਸਾ ਨਾ ਕਰਿਆ ਕਰ, ਮੈਂ ਨਹੀਂ ਬੋਲਦੇ ਨੇ ਉਹਦੇ ਤੇ ਸਮਝਦੀ, ਕੁਛ ਵੀ ਨਹੀਂ ਸਮਝਦੀ ਹੋਊਗੀ ਨੋ ਫਿਰਦੀ ਰਹੇ ਭੌਂਕਦੀ, ਮੈਂ ਕੀ ਟਿੰਡੀਆਂ ਲੈਣੀਆਂ। ਨਾਲੇ ਮੇਰੇ ਕੀ ਨੂੰ ਕੀ ਕਹਿਤਾ ਇਹੋ ਜਿਹਾ ਹੈਂ?
ਮੈਨੂੰ ਕਹਿੰਦੀ ਤੂੰ ਤਾਂ ਕਿ ਤੀਏ ਦਿਨ ਆ ਜਾਂਦੀ ਆ, ਰੋਜ਼ ਸੂਟਾਂ ਨੂੰ ਕੀ ਆ। ਮਾਂ ਤੈਨੂੰ ਪਤਾ ਮੇਰੇ ਕੋਲ ਸਭ ਕੁਛ ਆ ਪਰਮਾਤਮਾ ਨੇ ਦਿੱਤਾ ਹੋਇਆ, ਮੈਨੂੰ ਕਾਸੇ ਚੀਜ਼ ਦੀ ਭੁੱਖ ਨਹੀਂ। ਬਸ ਮੈਨੂੰ ਤਾਂ ਐਂ ਆ ਮੇਰੀ ਭਾਬੀ ਵਰਗੇ ਨਾ ਮੈਨੂੰ ਹੱਸ ਕੇ ਬੁਲਾ ਲਿਆ ਕਰਨ। ਹੁਣ ਜੇ ਤੂੰ ਮੈਨੂੰ ਐਂ ਕੱਪੜਾ ਲੀੜਾ ਦੇਈ ਗਈ, ਇਹਨਾਂ ਨੇ ਨਾ ਮੈਨੂੰ 40 ਤਾਂ ਕਰਮ ਤਾਂ ਘਰੇ ਵੀ ਨਹੀਂ ਵੜਨ ਦੇਣਾ ਇਹਨਾਂ ਨੇ ਤਾਂ ਮੈਨੂੰ।
ਲੈ ਪੁੱਤ, ਕਿਉਂ ਨਹੀਂ ਵੜਨ ਦੇਣਾ? ਨਾਲੇ ਜਿੰਨਾ ਚਿਰ ਤੇਰੀ ਮਾਂ ਜਿਉਂਦੀ ਹੈ ਨਾ, ਉਸ ਮਰਜ਼ੀ ਦੇਵਾਂ ਕੱਲਾ ਲੀੜਾ ਕੱਪੜਾ ਕੀ। ਹੁਣ ਤਾਂ ਮੈਂ ਤੈਨੂੰ ਚੱਲ ਜਿਹੋ ਜਿਹਾ ਸਰਦਾ ਸੀ ਮੈਂ ਉਹੋ ਜਿਹਾ, ਹੁਣ ਮੈਂ ਮਹਿੰਗੇ ਮਹਿੰਗੇ ਲੈ ਕੇ ਦਿਆ ਕਰੂੰ। ਮੇਰੀ ਧੀ ਨੂੰ ਕੱਲੀ ਕੱਲੀ ਮੇਰੀ ਧੀ ਆ, ਕਹਿ ਲਾਂਦੇ ਭੌਂਕ ਲੈਣ ਦੇ, ਸੌ ਕੁੱਤਾ ਭੌਂਕਦਾ, ਮੈਂ ਨਹੀਂ ਡਰਦੀ। ਨਾਲੇ ਤੈਨੂੰ ਪਤਾ ਨਾ ਤੇਰੀ ਮਾਂ ਕਿਸੇ ਤੋਂ ਡਰਦੀ ਨਹੀਂ ਹੈਗੀ, ਨਾਲੇ ਮੇਰੇ ਹੁੰਦੇ ਤੂੰ ਡਰਿਆ ਨਾ ਕਰ। ਕੋਈ ਨੀ,
ਗੱਲ ਸਹੀ ਹੈ ਮਾਂ, ਮਾਵਾਂ ਨਾਲ ਹੀ ਪੇਕੇ ਹੁੰਦੇ ਨੇ ਕੁੜੀਆਂ ਦੇ। ਭਾਬੀ ਨੇ ਨਾ ਦੇਖ ਕੇ ਮੈਨੂੰ ਮੱਥੇ ਵੱਟ ਪਾ ਲਿਆ, ਮੈਂ ਤਾਂ ਉਹਦੀ ਸਮਝ ਗਈ ਸੀ ਇਹ ਮੰਮੀ ਨਾਲ ਲੜੀ ਹੋਣੀ ਹੈ ਜਿਹੜਾ ਐ ਮੱਥੇ ਵੱਟ ਪਾ ਲਿਆ, ਨਹੀਂ ਕੋਈ ਐ ਮੱਥੇ ਵੱਟ ਪਾਉਂਦਾ ਹੁੰਦਾ ਘਰੇ ਆਇਆ ਨਾ।
ਸੱਚ ਕਿਹਾ ਪੁੱਤ ਸਿਆਣਿਆਂ ਨੇ, ਕਹਿੰਦੇ ਜਿੰਨਾ ਚਿਰ ਮਾਂ ਹੁੰਦੀ ਹੈ ਨਾ, ਮਾਂ ਹੀ ਹੁੰਦੀ ਹੈ। ਭਰਜਾਈਆਂ ਤਾਂ ਦੇਖ ਕੇ ਮੱਥੇ ਵੱਟ ਪਾ ਲੈਂਦੀਆਂ ਜਦੋਂ ਨਣਦਾਂ ਆਉਂਦੀਆਂ ਨੇ। ਉਹੀ ਗੱਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਮਨਦੀਪ?
ਠੀਕ ਆ ਵਧੀਆ, ਤੂੰ ਦੱਸ?
ਠੀਕ ਠਾਕ ਵਧੀਆ, ਕਿਵੇਂ ਆ ਹੋਰ ਸਾਰੇ ਘਰ ਪਰਿਵਾਰ ਠੀਕ ਆ?
ਸਾਰੇ ਵਧੀਆ ਜੀ ਆਪਣੇ ਦੇ।
ਚਾਹ ਪਾਣੀ ਪੀ ਲਿਆ?
ਹਾਂ, ਚਾਹ ਤਾਂ ਪੀ ਲਿਆ ਮੈਂ।
ਹਾਂ, ਪਿਆ ਤੀ ਚਾਹ ਕਾਲੀ ਪੀਲੀ ਚਾਹ ਕਰਕੇ ਧਰਤੀ ਮੇਰੀ ਧੀ ਨੇ।
ਕਦੋਂ ਕੁ ਆ ਗਏ ਸੀਗੇ?
ਚੱਲ
ਓਹੋ, ਚੱਲ ਕੋਈ ਗੱਲ ਨਹੀਂ ਮਾਂ, ਮੈਂ ਵਧੀਆ ਬਣਾ ਕੇ ਲਿਆਉਣੀ ਆ। ਤੁਸੀਂ ਮੈਨੂੰ ਐਂ ਦੱਸੋ, ਰੋਟੀ ਖਾਓਗੇ? ਰੋਟੀ ਤਿਆਰ ਕਰਾਂ?
ਬਸ ਭਾਬੀ, ਹੁਣ ਤਾਂ ਮੈਂ ਚਾਹ ਪੀ ਲਈ, ਕਾਹਤੇ ਚੀਜ਼ ਦੀ ਲੋੜ ਨਹੀਂ ਮੈਨੂੰ।
ਅੱਛਾ।
ਖਵਾ ਤੀ ਰੋਟੀ ਤਾਂ ਅੱਜ ਜਿਹੜੀ ਹੈਗੀ ਆ ਡੋਲਾ ਛੋਟੀ ਲਿਆਂਦੀ ਪ੍ਰੀਤ ਦੇ।
ਚੱਲ ਕੋਈ ਨਾ ਮਾਂ, ਹੌਲੀ ਬੋਲ, ਜੇ ਉਹ ਆ ਗਈ ਨਾ ਉੱਧਰੋਂ।
ਓਹੋ ਮਾਂ, ਚੱਲ ਕੋਈ ਨਾ, ਤੂੰ ਨਾ ਐਵੇਂ ਮਨ ਦੁਖੀ ਕਰਿਆ ਕਰ। ਕੀ ਕਰਿਆ ਜਾਵੇ ਹੁਣ, ਪਰ ਉਹਨੂੰ ਕੌਣ ਸਮਝਾਵੇ, ਉਹਦੀ ਤਾਂ ਬੋਲਣ ਦੀ ਆਦਤ ਆ।
ਮੇਰੀ ਗੱਲ ਸੁਣ ਪੁੱਤ, ਨੂੰਹ ਤਾਂ ਤੂੰ ਵੀ ਇਸ ਘਰ ਦੀ, ਮੇਰੀ ਧੀ ਦਾ ਆਉਂਦੀ ਦਾ ਹਜ਼ਾਰ ਲਾਤਾ। ਕਿਉਂ, ਕੀ ਗੱਲ ਤੇ ਤੋਂ ਲੈਣਾ ਕੁਛ? ਮੈਂ ਕਿਹੜਾ ਇਹਨਾਂ ਦੇ ਪੇਕਿਆਂ ਤੋਂ ਮੰਗਿਆ ਸੀ ਤੇ ਕੀ?
ਕੀ ਗੱਲ ਹੋ ਗਈ ਮਨਦੀਪ, ਕੀ ਕਹਤਾ ਇਹ ਜਿਹਾ ਤੈਨੂੰ?
ਭਾਬੀ ਬਹੁਤ ਕੁਛ ਕਹਿਤਾ ਮੈਨੂੰ ਭਾਬੀ ਨੇ, ਬਸ ਨਾ ਮੈਂ ਸੁਣ ਕੇ ਚੁੱਪ ਕਰ ਗਈ। ਗੁੱਸਾ ਤਾਂ ਮੈਨੂੰ ਬਹੁਤ ਆਇਆ ਭਾਬੀ ਤੇ ਵੀ ਫੇਰ ਵੀ ਮੈਂ ਆਪਦੇ ਪੇਕੇ ਆਈ ਹਾਂ, ਮੈਂ ਕਿਹੜਾ ਕਿਸੇ ਦੇ ਘਰੇ ਆਈ ਹਾਂ ਵੀ ਤੂੰ ਨੀ ਪੇਕੇ ਜਾਂਦੀ। ਭਲਾ ਉਹਨੂੰ ਪੁੱਛਣ ਵਾਲਾ ਹੋਵੇ, ਜੇ ਤੇਰੇ ਗਈ ਤੇ ਤੇਰੀ ਭਰਜਾਈ ਮੱਥੇ ਵੱਟ ਪਾਵੇ, ਤੈਨੂੰ ਕਿੰਨਾ ਕੁ ਦੁੱਖ ਲੱਗੇ।
ਕੋਈ ਨਾ ਮਨਦੀਪ, ਉਹ ਤਾਂ ਕਮਲੀ ਆ, ਉਹਦੀ ਨਾ ਨਿਆਣੀ ਮੱਤ ਆ, ਸਮਝ ਜੂਗੀ ਹੌਲੀ ਹੌਲੀ। ਮੈਂ ਤਾਂ ਮੰਮੀ ਨੂੰ ਵੀ ਐਂ ਕਹਿੰਦੀ ਹੁੰਦੀ ਆ ਵੀ ਚੱਲ ਕੋਈ ਨਾ ਮੰਮੀ, ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਉਹ ਤਾਂ ਜਿਹੀ ਜਿਹੀ ਹੈਗੀ ਆ ਹੈਗੀ ਆ, ਪਰ ਆਪਾਂ ਤਾਂ ਨਹੀਂ ਉਹੋ ਜਿਹੇ ਬਣ ਸਕਦੇ ਉਹਦੇ ਨਾਲ, ਉਹਦੀ ਤਾਂ ਆਦਤ ਹੀ ਆ ਬੋਲਣ ਦੀ।
ਆਪ ਤਾਂ ਹਟ ਜਾਣੀ ਹੁੰਦੀ ਆ ਜਦੋਂ ਉਹਨੂੰ ਪਤਾ ਗਾ ਵੀ ਮੇਰੀ ਸੱਸ ਦੀ ਘਰੇ ਚੱਲਦੀ ਆ ਤੇ ਉਹ ਮੇਰੀ ਧੀ ਨੂੰ ਕਿਵੇਂ ਬੋਲ ਦੂਗੀ। ਕੋਈ ਨੀ, ਇੱਕ ਦਿਨ ਇੱਕ ਦਿਨ ਮੈਥੋਂ ਛਿੱਤਰ ਖਾਊਗੀ।
ਉਹ ਤਾਂ ਉਹਦੀ ਗਲਤ ਗੱਲ ਆ।
ਗੁੱਤਨੀ ਜੀ ਨੂੰ ਫੜ ਕੇ ਨਾ ਬਾਹਰ ਕੱਢਣ ਵਾਲੀ ਗੱਲ ਹੈ।
ਮੇਰੀ ਗੱਲ ਸੁਣ ਲੈ, ਲੜਾਈ ਕਰਾਂਗੇ ਕੀ ਫਾਇਦਾ, ਲੋਕਾਂ ਨੂੰ ਜਲੂਸ ਦਿਖਾਵਾਂਗੇ। ਨਾਲੇ ਦੀਦੀ ਆਖੂਗੀ, ਮਨਦੀਪ ਆਖੂ ਮੈਂ 2 ਦਿਨ ਆਉਣੀ ਆ, ਤੁਸੀਂ ਉਹਦੀ ਕਲੇਸ਼ ਪਾ ਕੇ ਬਹਿ ਜਾਂਦੇ ਹੋ, ਉਹ ਵਿਚਾਰੀ ਕਿਵੇਂ ਆਊਗੀ ਫਿਰ ਦੱਸ, ਉਹਦਾ ਮਨ ਲੱਗੂਗਾ ਇੱਥੇ?
ਚੱਲ ਤੇਰੇ ਮੂੰਹ ਨੂੰ ਕੀ ਏ, ਮੈਂ ਅੱਜ ਕੁਛ ਨੀ ਬੋਲਦੀ, ਸਬਰ ਦਾ ਘੁੱਟ ਭਰ ਲੈਣੀ। ਕੋਈ ਗੱਲ ਨੀ, ਆ ਇੱਕ ਅੱਧੇ ਦਿਨ ਚ ਫੇਰ ਨੀ ਫੇਰ ਉਹਨੇ ਚੁੰਝ ਖੜੀ ਕਰਨੀ ਕਰਨੀ, ਉਹਦੇ ਦੇਖੋ ਦੋ ਹੱਥ ਉਹਦੇ ਨਾਲ। ਨਾਲੇ ਮੇਰੀ ਧੀ, ਮੈਂ ਤਾਂ ਨਾ ਉਹ ਲਿਫਾਫਾ ਜਿਹਾ ਘਰੇ ਹੀ।
ਹਾਂ ਮੰਮੀ, ਉਹ ਮੈਂ ਨਾ ਧਰਿਆ ਹੀ ਆ ਅੱਗੇ, ਮੈਂ ਕਿਹਾ ਫਿਰ ਐਵੇਂ ਦੇਖੂਗੀ ਸੂਟ ਫਿਰ ਕਲੇਸ਼ ਪਊਗਾ, ਮੈਂ ਤਾਂ ਅੰਦਰ ਹੀ ਰੱਖਤਾ।
ਚੱਲ
ਕੋਈ ਗੱਲ ਨਹੀਂ, ਤੁਸੀਂ ਦੀਦੀ ਨੂੰ ਨਾ ਜਾਣ ਵੇਲੇ ਉਹ ਦੇ ਦਿਓ।
ਨਹੀਂ ਭਾਬੀ, ਮੈਨੂੰ ਕੋਈ ਸੂਟ ਦੀ ਭੁੱਖ ਨਹੀਂ ਹੈਗੀ।
ਲੈ
ਲੈ
ਮਾਂ ਤੈਨੂੰ ਨਹੀਂ ਪਤਾ, ਮੈਨੂੰ ਭਾਬੀ ਨੇ ਆਉਂਦੇ ਨੂੰ ਸੂਟਾਂ।
ਚੱਲ ਕੋਈ ਗੱਲ ਨਹੀਂ ਮਨਦੀਪ, ਮੇਰੀ ਗੱਲ ਸੁਣੋ, ਤੁਸੀਂ ਬੈਠੋ, ਮਾਵਾਂ ਧੀਆਂ ਮਾਰੋ ਗੱਲਾਂ ਤੇ ਮੈਂ ਦੇਖਦੀ ਹਾਂ ਫਿਰ ਕੰਮ ਧੰਦਾ ਕਰ ਲਾਂ, ਨਾਲੇ ਤੇਰੇ ਵਾਸਤੇ ਰੋਟੀ ਪਾਣੀ ਬਣਾਉਣੀ।
ਹੋਰ ਕੰਮ ਛੱਡ ਧੀ, ਰੋਟੀ ਬਣਾ ਕੇ ਦੇ ਮੇਰੀ ਧੀ ਨੂੰ। ਉਹ ਸਬਜ਼ੀ ਪਈ ਆ ਮਟਰ ਕੱਢੇ, ਹੋਰ ਬਣਾ ਲਾ।
ਕੋਈ ਗੱਲ ਨਹੀਂ ਮੰਮੀ, ਬਣਾਉਣੀ। ਕੋਈ ਗੱਲ ਨਹੀਂ, ਮੈਂ ਬਣਾ ਲੈਣੀ ਆ ਤੇ ਨਾਲੇ ਮੈਂ ਵਧੀਆ ਸੇਵੀਆਂ ਬਣਾ ਲੈਣੀ ਆ।
ਨਹੀਂ ਮਾਂ, ਨਹੀਂ ਭਾਬੀ, ਮੇਰੇ ਤਾਂ ਸਾਰੀ ਭੁੱਖ ਮਰ ਗਈ, ਹੁਣ ਮੈਨੂੰ ਕੁਛ ਨਹੀਂ ਚਾਹੀਦਾ।
ਐਵੇਂ ਕਾਮਲੀ ਜੀ, ਭੁੱਖ ਮਰ ਭੌਂਕੀ ਜਾਣ ਦੇ, ਜਦੋਂ ਤੇਰੀ ਮਾਂ ਬੈਠੀ ਹੈ ਨਾ, ਤੈਨੂੰ ਡਰਨ ਦੀ ਲੋੜ ਨਹੀਂ ਕੋਈ ਵੀ ਹੈ, ਮੈਂ ਹੈਗੀ ਆ ਜਿੱਥੇ ਮੈਂ ਖੜਨਾ, ਇਹਨਾਂ ਨੂੰ ਕੀ ਪੁੱਛ ਕੇ ਖੜਨਾ ਮੈਂ।
ਲੈ
ਕੋਈ ਨੀ ਪੁੱਤ।
ਨਾਲੇ ਮਨਦੀਪ ਮੇਰੀ ਗੱਲ ਸੁਣ, ਹੈਂ ਤੇਰਾ ਘਰ ਆ, ਪੇਕਿਆਂ ਦਾ ਘਰ ਆ ਭਾਈ, ਜਦੋਂ ਮਰਜ਼ੀ ਆ, ਜੀ ਸਦਕੇ ਆ। ਨਾਲੇ ਅਸੀਂ ਕੌਣ ਹੁੰਦੇ ਆ ਤੁਹਾਨੂੰ ਰੋਕਣ ਵਾਲੇ, ਹਨਾ? ਕੋਈ ਗੱਲ ਨਹੀਂ, ਨਾਲੇ ਤੂੰ ਉਹਦੀਆਂ ਗੱਲਾਂ ਤੇ ਗੁੱਸਾ ਨਾ ਕਰਿਆ ਕਰ, ਐਵੇਂ ਮਾੜਾ ਉਹ ਨਾ ਕਰ। ਵਧੀਆ ਤੂੰ ਤਾਂ ਖੁਸ਼ ਹੋ ਕੇ ਰਹਿ ਆਪਦਾ।
ਨਾਲੇ ਤਾਂ ਪੁੱਤ ਮੇਰੀ ਚੱਲਦੀ ਐ।
ਹਾਂ ਚੱਲ ਬੈਠੋ ਮੰਮੀ, ਤੁਸੀਂ ਕਰੋ ਗੱਲਾਂ।
ਆਹੋ, ਲੋੜ ਨਹੀਂ ਹੈਗੀ ਆਪਾਂ ਨੂੰ। ਮੇਰੀ ਗੱਲ ਸੁਣ, ਤਾਂ ਨਾ ਦਿਲ ਤੇ ਨਹੀਂ ਲਾਈ ਦੀ ਹੁੰਦੀ, ਭੌਂਕੀ ਜਾਣ ਦੇ।
ਨਾਲੇ ਮਾਂ ਮੇਰੀ ਗੱਲ ਸੁਣ, ਜਿਹੜਾ ਤੂੰ ਸੂਟ ਲੈ ਕੇ ਆਈ ਹੈ ਨਾ, ਮੈਂ ਤਾਂ ਕਹਿੰਦੀ ਇੱਕ ਸੂਟ ਵੱਡੀ ਭਾਬੀ ਨੂੰ ਲਿਆ ਦੇ, ਇੱਕ ਸੂਟ ਇਹਨੂੰ ਦੇ ਦੀ। ਮੈਂ ਮਾਂ ਸੂਟ ਨਹੀਂ ਚਾਹੀਦੇ ਮੈਨੂੰ।
ਲੈ ਬਥੇਰੇ ਸੂਟ ਇਹਨਾਂ ਨੂੰ, ਇਹਨਾਂ ਦੀਆਂ ਮਾਵਾਂ ਤਾਂ ਨਾ ਤਨ ਤਨ ਸੂਟ ਦਿੰਦੀਆਂ ਜਿੱਦਾਂ ਗੇੜਾ ਲਾਉਂਦੀਆਂ ਇਹ, ਤੇ ਤੇਰੇ ਵਾਰੀ ਇਹ ਤੜਫਦੀਆਂ। ਹੁਣ ਮੈਨੂੰ ਨੀ ਲੋੜ ਹੈਗੀ, ਕੋਈ ਨੀ ਬੈਠ ਛੱਡ ਪਰ ਸਾਰੀਆਂ ਗੱਲਾਂ ਨੂੰ, ਟੈਨਸ਼ਨ ਨੀ ਲਈਦੀ ਹੁੰਦੀ। ਮੈਨੂੰ ਐਂ ਦੱਸ, ਘਰ ਪਰਿਵਾਰ ਠੀਕ ਹੈ ਸਾਰਾ?
ਸਭ ਠੀਕ ਆ ਮਾਂ, ਮੈਂ ਤਾਂ ਆਪਦੇ ਘਰੇ ਬਹੁਤ ਖੁਸ਼ ਹਾਂ ਜੀ, ਕਾਸੇ ਚੀਜ਼ ਦੀ ਘਾਟ ਨਹੀਂ ਮੈਨੂੰ ਤਾਂ।
ਵੀਰਪਾਲ ਕੀ ਕਰੀ ਜਾਂਦੀ ਆ?
ਤੈਨੂੰ ਦੀਂਦਾ ਨੀ, ਭਾਂਡੇ ਮਾਂਜ ਕੇ ਹਟੀ ਆਂ, ਹੋਰ ਕੀ ਕਰਨਾ ਮੈਂ?
ਮੇਰੀ ਗੱਲ ਸੁਣ, ਮੈਨੂੰ ਤਾਂ ਜਿਵੇਂ ਬੋਲੀ ਜਾਂਦੀ ਆ ਬੋਲੀ ਜਾਂਦੀ ਆ ਨਾ, ਤੂੰ ਮਨਦੀਪ ਨੂੰ ਐਂ ਕਾਹਤੋਂ ਬੋਲੀ ਆਉਣ ਸਾਰ? ਇਹ
ਨਾ ਮੈਂ ਉਹਦੇ ਕੀ ਗੋਲੀ ਮਾਰਤੀ? ਲੱਗ ਗਈ ਨਾ ਹੁਣ ਸਾਰ ਚੁਗਲੀਆਂ ਕਰਨ, ਕੀ ਕਹਿਤਾ ਮੈਂ ਉਹਨੂੰ?
ਲੈ ਫੇਰ ਵੀ ਉਹ ਇਸ ਘਰ ਦੀ ਧੀ ਆ, ਉਹਨੂੰ ਐਂ ਤਾਂ ਨਹੀਂ ਬੋਲਣਾ ਚਾਹੀਦਾ ਸੀਗਾ।
ਤੇ ਮੈਂ ਕਿਹੜਾ ਫਿਰ ਪੁੱਠੀ ਮੋੜਤੀ ਜੇ ਇਸ ਘਰ ਦੀ ਧੀ ਆ, ਕੀ ਬੋਲੀ ਆ ਮੈਂ ਉਹਨੂੰ?
ਹੁਣ ਮੇਰੀ ਗੱਲ ਸੁਣ,
ਮੇਰੇ ਤੇ ਤਾਂ ਊਈਂ ਮੱਚਦੀ ਰਹਿੰਦੀ ਆ ਉਹ, ਤਾਂ ਹੀ ਤਾਂ ਫਿਰ ਮੈਨੂੰ ਚੰਗੀ ਨਹੀਂ ਲੱਗਦੀ।
ਤੂੰ ਛੋਟੀ ਆ ਨਾ, ਛੋਟੀ ਬਣ ਕੇ ਰਹਿ, ਠੀਕ ਆ ਨਾ?
ਹਾਂ ਹਾਂ ਭਾਈ ਛੋਟੀ ਆ, ਆ ਤੁਹਾਨੂੰ ਮੈਂ ਸਿਰ ਤੇ ਬਿਠਾਣਾ, ਤੁਹਾਡੇ ਪੈਰਾਂ ਥੱਲੇ ਹੱਥ ਦੇਵਾਂ, ਕਿਉਂਕਿ ਮੈਂ ਤਾਂ ਛੋਟੀ ਆ, ਮੇਰੀ ਤਾਂ ਕੋਈ ਇਸ ਘਰ 'ਚ ਇੱਜ਼ਤ ਹੀ ਹੈ ਨਹੀਂ, ਨਾ ਮੇਰਾ ਕੋਈ ਸ਼ੌਂਕ ਆ ਨਾ ਸੁਪਨਾ।
ਮੇਰੀ ਗੱਲ ਸੁਣ ਵੀਰਪਾਲ, ਤੂੰ ਸਮਝ, ਮੇਰੀ ਗੱਲ ਸੁਣ, ਉਹ ਇਸ ਘਰ ਦੀ ਧੀ ਆ, ਉਹ ਚਾਹੇ ਕਦੋਂ ਮਰਜ਼ੀ ਆਵੇ ਕਦੋਂ ਮਰਜ਼ੀ ਜਾਵੇ, ਫੇਰ ਕੀ ਹੋ ਗਿਆ ਜੇ ਮਾਂ ਨੇ ਉਹਨੂੰ ਇੱਕ ਸੂਟ ਦਵਾਤਾ, ਉਹ ਕਿਹੜਾ ਰੋਜ਼-ਰੋਜ਼ ਲੈ ਕੇ ਜਾਂਦੀ ਆ?
ਤੇ ਮੈਂ ਉਹਨੂੰ ਕੀ ਕਿਹਾ? ਮੈਂ ਕਿਹੜਾ ਕਿਹਾ ਗਾ ਵੀ ਨਹੀਂ ਦੇਣਾ ਸੀ ਸੂਟ ਭਾਈ, ਕੀ ਮੈਂ ਤਾਂ ਕੁਛ ਕਿਹਾ ਹੀ ਨਹੀਂ। ਤੁਸੀਂ ਸਾਰਾ ਟੱਬਰ ਮੇਰੀ ਗਲਤੀ ਕਿਉਂ ਕੱਢਦੇ ਆ?
ਮੰਮੀ ਨੂੰ ਕਿਵੇਂ ਬੋਲਦੀ ਸੀ?
ਕਿਆ ਫੇਰ ਕੀ ਹੋ ਗਿਆ? ਤੇ ਮੰਮੀ ਕੀ ਆਪ ਬੜੇ ਫੁੱਲ ਬਰਸਾਉਂਦੀ ਸੀ ਮੇਰੇ ਉੱਤੋਂ ਦੀ, ਉਹ ਵੀ ਤਾਂ ਮੈਨੂੰ ਬੋਲੀ ਜਾਂਦੀ ਸੀ, ਜਿਹੋ ਜਿਹਾ ਭਾਈ ਕਹੂਗੀ ਉਹੋ ਜਿਹਾ ਕਹਾ ਲੂਗੀ, ਜੀ ਕਹੇ ਤੇ ਜੀ ਕਹਾਵੇ।
ਲੈ ਮੈਨੂੰ ਤਾਂ ਐ, ਮੈਂ ਤਾਂ ਫੇਰ ਵੀ ਤੇਰੀਆਂ ਤਾਰੀਫਾਂ ਕਰਦੀ ਸੀ ਵੀ ਚੱਲ ਕੋਈ ਗੱਲ ਨਹੀਂ, ਨਿਆਣੀ ਆ।
ਭਾਈ ਨਾ ਕਰਿਆ ਕਰੋ ਤਾਰੀਫਾਂ, ਮੇਰੇ ਤਾਂ ਲੋੜ ਨਹੀਂ, ਮੈਂ ਤਾਂ ਬਹੁਤ ਸਿਆਣੀ ਆ। ਆ ਨਿਆਣੀ ਨਿਆਣੀ ਕਰਕੇ ਨਾ ਤੁਸੀਂ ਮੇਰੀ ਘਰ 'ਚ ਭੋਰਾ ਇੱਜ਼ਤ ਨਹੀਂ ਰਹਿਣ ਦਿੱਤੀ।
ਹੈਂ? ਮੇਰੀ ਗੱਲ ਸੁਣ, ਨਿਆਣੀ ਤਾਂ ਨਾ ਅਗਲਾ ਆਪਦੀ ਧੀ ਨੂੰ ਕਹਿੰਦਾ ਹੁੰਦਾ, ਤੂੰ ਤਾਂ ਫੇਰ ਵੀ ਕਿਸਮਤ ਵਾਲੀ ਆ ਜਿਹੜੀ ਨੂੰਹ ਨੂੰ ਧੀ ਸਮਝਿਆ ਜਾਂਦਾ ਗਾ।
ਤਾਂ ਲੋੜ ਨਹੀਂ ਵੀ ਮੈਨੂੰ ਧੀ ਸਮਝੇ ਉਹ, ਮੇਰੀ ਮਾਂ ਹੀ ਬਥੇਰੀ ਆ ਮੈਨੂੰ ਧੀ ਸਮਝਣ ਨੂੰ, ਮੈਨੂੰ ਤਾਂ ਲੋੜ ਨਹੀਂ ਇਹੋ ਜਿਹੇ ਪਿਆਰ ਦੀ। ਆ ਜਿਹੜਾ ਉੱਤੋਂ ਉੱਤੋਂ ਚੰਗੇ ਬਣੀ ਜਾਂਦੀ ਤੇ ਵਿੱਚ ਏਡੀ ਏਡੀ ਖਾਰ ਰੱਖਦੀ ਆ ਮੇਰੇ ਨਾਲ।
ਆਹੋ, ਉਧਰੋਂ ਜਦੋਂ ਤੇਰੀ ਮੰਮੀ ਆ ਜਾਂਦੀ ਆ, ਉਹ ਕਹਿ ਦਿੰਦੀ ਆ ਲੈ ਮੇਰੀ ਧੀ ਆ, ਹੈ ਨਿਆਣੀ ਆ।
ਬਾਈ ਕਹਿੰਦੀਆਂ ਹੀ ਹੁੰਦੀਆਂ ਮਾਵਾਂ, ਤੇਰੀ ਮਾਂ ਨਹੀਂ ਕਹਿੰਦੀ ਹੋਣੀ ਤੈਨੂੰ?
ਤੁਸੀਂ ਫਿਰ ਕਹਿੰਦੀ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਜੇ ਤੈਨੂੰ ਮਾਂ ਪਿਆਰ ਕਰਦੀ ਆ, ਇਹਦਾ ਮਤਲਬ ਇਹ ਤਾਂ ਨਹੀਂ ਤੂੰ ਸਿਰ ਤੇ ਹੀ ਚੜੀ ਜਾਵੇਂ।
ਪਿਆਰ ਮੈਨੂੰ ਐਂ ਤਾਂ ਦੱਸ ਤੂੰ ਭਾਈ, ਤੂੰ ਤਾਂ ਸੱਚ ਕਹੇਗੀ, ਤੈਨੂੰ ਤਾਂ ਸਿਰ ਤੇ ਬਿਠਾ ਰੱਖਿਆ ਉਹਨਾਂ ਨੇ, ਤੇਰੀ ਤਾਂ ਭਾਈ ਇਸ ਘਰ 'ਚ ਚੱਲਦੀ ਆ, ਤੂੰ ਕਿਆ ਮਾੜੀ ਕਹੇਗੀ ਉਹਨੂੰ?
ਵੀਰਪਾਲ ਮੇਰੀ ਗੱਲ ਸੁਣ, ਜਿੱਦਣ ਦੀ ਮੈਂ ਆਈ ਆ ਨਾ, ਮੈਂ ਇਸ ਘਰ ਨੂੰ ਸੰਭਾਲ ਕੇ ਰੱਖਿਆ ਹੋਇਆ, ਠੀਕ ਆ? ਤੇਰੇ ਵਾਂਗੂ ਨਹੀਂ ਹੈਗੀ। ਕੱਲ ਦੀ ਆਈ ਆ, ਅਖੇ ਤੂੰ ਤਾਂ ਨਾ ਮੌਜਾਂ ਨਾਲ ਮਾਂ ਨੂੰ ਮਾਂ ਨਹੀਂ ਸਮਝਦੀ ਤੇ ਦੀਦੀ ਨੂੰ ਦੀਦੀ ਨਹੀਂ ਸਮਝਦੀ, ਤੂੰ ਤਾਂ ਮੈਨੂੰ ਨਹੀਂ ਸਮਝਦੀ ਤੇ ਹੋਰ ਸਮਝੇਗੀ ਕਿਹਨੂੰ?
ਤੇ ਭਾਈ ਤੇਰੇ ਵਾਂਗੂ ਸਮਝਣ ਲੱਗ ਗਈ ਹੋਊਗੀ, ਜਿੱਧਰ ਨੂੰ ਜੀ ਕਰਦਾ ਮੂੰਹ ਚੱਕ ਕੇ ਮੈਂ ਨਾਲ ਤੁਰ ਪਿਆ ਕਰੂੰਗੀ, ਮੈਂ ਚੰਗੀ ਬਣਨ ਲੱਗ ਜੂ। ਭਾਈ ਮੇਰੇ ਤੋਂ ਤਾਂ ਤੋਰਾ ਫੇਰਾ ਹੁੰਦਾ ਨੀ।
ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਵੀ ਮੈਂ ਜਾਵਾਂ, ਉਹ ਤਾਂ ਮਾਂ ਐਂ ਕਹਿ ਦਿੰਦੀ ਆ ਵੀ ਚੱਲ ਕੋਈ ਨਾ ਪੁੱਤ ਤੂੰ ਵੱਡੀ ਆ, ਹੈਂ ਤਾਂ ਲੈ ਜਾਂਦੇ ਆ ਮੈਨੂੰ।
ਜਦੋਂ ਭਾਈ ਮੇਰੇ ਖਿਲਾਫ ਉਹਨਾਂ ਨੂੰ ਭੜਕਾਈ ਜਾਏਂਗੀ, ਆਪ ਉਹਨਾਂ ਦੀਆਂ ਨਜ਼ਰਾਂ 'ਚ ਚੰਗੀ ਬਣੀ ਜਾਏਂਗੀ, ਆਪੇ ਤੈਨੂੰ ਮੂਹਰੇ ਰੱਖਣਗੇ।
ਤੂੰ ਬਣ ਜਾ, ਤੂੰ ਬਣ ਜਾ, ਤੈਨੂੰ ਕੋਈ ਕਹਿੰਦਾ?
ਤੂੰ ਬੰਨ ਦਿੰਨੀ ਆ।
ਮੇਰੀ ਗੱਲ ਸੁਣ, ਸਾਰੇ ਕੰਮ ਨਾ ਤੂੰ ਕਰ ਲਿਆ ਕਰ ਮੇਰੇ ਵਾਲੇ, ਮੈਂ ਨਹੀਂ ਚਾਹੁੰਦੀ।
ਕੀ ਕੰਮ ਕਰਦੀ ਆ ਤੂੰ? ਕਿਹੜਾ ਪਹਾੜੋਂ ਪੱਥਰ ਲਿਆਉਂਦੀ ਆ? ਮੈਂ ਤਾਂ ਦੇਖਿਆ ਨੀ। ਆਹ ਰਸੋਈ 'ਚ ਰੋਟੀਆਂ ਹੀ ਤੂੰ ਲਾਉਣੀ ਆ, ਰੋਟੀਆਂ ਹੀ ਮੈਂ ਲਾਉਣੀ ਆ।
ਆ ਜਵਾਨ ਆ ਤੇਰੀ ਤਾਂ, ਜਿੰਨੀ ਮਰਜ਼ੀ ਚਲਾ ਲਾ।
ਪਰ ਮੈਂ ਤੇਰੇ ਵਾਂਗੂ ਉਂਗਲਾਂ ਨੀ ਲਾਉਂਦੀ, ਮੈਂ ਤੇਰੇ ਵਾਂਗੂ ਉਂਗਲਾਂ ਨੀ ਲਾਉਂਦੀ। ਜੇ ਭਾਈ ਮੈਂ ਉਂਗਲਾਂ ਲਾਵਾਂ ਮੇਰੀ ਵੀ ਚੱਲਣ ਲੱਗ ਜੇ ਘਰ 'ਚ।
ਮੈਂ ਤੈਨੂੰ ਐਂ ਕਹਿੰਦੀ ਆ, ਮੈਂ ਕੋਈ ਉਂਗਲਾਂ ਨਹੀਂ ਕਹਿੰਦੀ, ਮੈਂ ਤੈਨੂੰ ਇਹੀ ਕਹਿੰਦੀ ਆ ਵੀ ਵੀਰਪਾਲ ਘਰ 'ਚ ਥਵਾਕ ਰੱਖੀਦਾ ਹੁੰਦਾ, ਲੜਾਈਆਂ ਪੜਾਈਆਂ ਨਹੀਂ ਕਰੀਦੀਆਂ ਹੁੰਦੀਆਂ।
ਭਾਈ ਮੈਨੂੰ ਤਾਂ ਬੁਲਾਇਆ ਨਾ ਕਰੋ, ਮੈਨੂੰ ਤਾਂ ਲੋੜ ਨੀ, ਮੈਨੂੰ ਤਾਂ ਬੁਲਾਉਣ ਦੀ ਲੋੜ ਨੀ ਬਸ।
ਕੱਲ ਨੂੰ ਤੂੰ 2 ਦਿਨਾਂ ਨੂੰ ਕਹੇਂਗੀ ਮੈਨੂੰ ਅੱਡ ਕਰ ਦੋ। ਨਹੀਂ ਮੇਰੀ ਗੱਲ ਸੁਣ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਤੂੰ ਤਾਂ ਭਾਈ ਚਾਹੁੰਣੀ ਆ, ਤੂੰ ਤਾਂ ਚਾਹੁੰਣੀ ਅੱਡ ਹੋਣਾ, ਪਰ ਭੁੱਲ ਜਾ, ਤੈਨੂੰ ਤਾਂ ਐ ਆ ਵੀ ਨਾਲੇ ਤਾਂ ਕਹਿੰਦੇ ਹੁੰਦਾ ਸੱਪ ਮਾਰਿਆ ਜਾਵੇ ਨਾਲੇ ਸੋਟੀ ਨਾ ਟੁੱਟੇ। ਤੈਨੂੰ ਤਾਂ ਐ ਆ ਵੀ ਨਾਲੇ ਅੱਡ ਹੋ ਜਾਈਏ, ਪਰ ਗੱਲ ਸਾਰੀ ਇਹਦੇ ਤੇ ਆ ਜੇ।
ਨੀ ਕਮਲੀਏ,
ਤੂੰ ਨਾ ਬਾਹਲੀ ਹੁਸ਼ਿਆਰ ਨਾ ਬਣਿਆ ਕਰ। ਆ ਨਾਲੇ ਮੇਰੀ ਮਾਂ ਤਾਂ ਪਹਿਲਾਂ ਹੀ ਕਹਿੰਦੀ ਵੀ ਤੁਹਾਡੀ ਵੱਡੀ ਤਾਂ ਬਾਹਲੀ ਹੁਸ਼ਿਆਰ ਆ ਭਾਈ।
ਨੀ ਕਮਲੀਏ, ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਅੱਡ ਨਾ ਹੋ, ਲੋਕਾਂ ਤੋਂ ਗੱਲਾਂ ਨਾ ਕਰਾ।
ਰਹਿਣ ਦੇ। ਤੇ ਮੈਂ ਕਦੋਂ ਕਿਹਾ ਵੀ ਮੈਂ ਅੱਡ ਹੋਣਾ? ਮੈਂ ਤਾਂ
ਨੀ ਅੱਡ ਹੋਣ ਵਾਲੀਆਂ ਗੱਲਾਂ ਹੀ ਕਰੀ ਜਾਂਦੀ ਆ।
ਕਰੀ ਜਾਂਦੀ ਆ ਗੱਲ। ਤੂੰ ਬਾਹਲੀ ਸਿਆਣੀ ਨਾ ਬਣ ਭੈਣੇ, ਜਾ ਖਵਾ ਲਾ ਉਹਨੂੰ ਜਿਹੜੇ ਪਰੌਂਠੇ ਖਵਾਉਣੇ ਆ।
ਕੋਈ ਨਾ ਮੈਂ ਤਾਂ ਖਵਾਈ ਦਊਂ ਭਾਈ, ਇਸ ਘਰ ਦੀ ਧੀ ਆ, ਮੇਰਾ ਤਾਂ ਫਰਜ਼ ਬਣਦਾ, ਮੈਂ ਤਾਂ ਵੱਡੀ ਆ।
ਹਾਂ,
ਉਹ ਤਾਂ ਜਦੋਂ ਆਊਗੀ ਮੈਨੂੰ ਤਾਂ ਰੋਟੀ ਟੁੱਕ ਬਣਾਉਣਾ ਪਊਗਾ।
ਤੂੰ ਤਾਂ ਭਾਈ ਮਹਾਨ ਹਸਤੀ ਆ, ਕਿਉਂਕਿ ਅੱਜ ਜਿੰਨੇ ਵੀ ਚੰਗੇ ਕੰਮ ਕਰਦੀ ਆ ਸਾਰੇ ਤੂੰ ਹੀ ਕਰਦੀ ਆ, ਹੋਰ ਤਾਂ ਕਿਸੇ ਨੂੰ ਪਤਾ ਹੀ ਨਹੀਂ।
ਹਾਂ ਨਹੀਂ ਨਹੀਂ, ਤੂੰ ਕਰ ਲਿਆ ਕਰ।
ਚੱਲ ਚੰਗਾ ਪਕਾ ਲਾ ਰੋਟੀ, ਮੇਰੇ ਨਾਲ ਪਕਾਈ ਨਾ ਕਰ ਐਵੇਂ ਵਾਲੀ।
ਨਾਲੇ ਮੇਰੀ ਗੱਲ ਸੁਣ, ਤੂੰ ਸਬਜ਼ੀ ਬਣਾ ਲਾ ਤੇ ਮੈਂ ਆਟਾ ਗੁੰਨ ਕੇ ਰੋਟੀਆਂ ਲਾਉਣੀਆਂ।
ਨਾ ਭਾਈ ਪਸੰਦ ਨਹੀਂ ਆਉਂਦੀਆਂ ਤੁਹਾਡੇ ਤਾਂ ਸਬਜ਼ੀਆਂ ਸੁਬਜ਼ੀਆਂ, ਮੇਰੇ ਤੋਂ ਨਹੀਂ ਬਣਦੀ। ਬਣਾਉਣੀ ਆ ਬਣਾ, ਨਹੀਂ ਬਣਾਉਣੀ ਨਾ ਬਣਾ।
ਹਾਏ ਮੈਂ ਮਰ ਜਾ, ਇਹਨੂੰ ਕੌਣ ਸਮਝਾਵੇ? ਜਿੰਨੀ ਨਿੱਕੀ ਓਨੀ ਤਿੱਖੀ, ਇਹ ਤਾਂ ਗਿੱਠ ਦੀ ਜੀਭ ਲੱਗ ਰਹੀ ਆ। ਹੁਣ ਮੈਂ ਕੀ ਕਹਾਂ, ਮੇਰਾ ਤਾਂ ਜੀ ਕਰਦਾ ਨਾ ਛੋਟੇ ਨੂੰ ਫੋਨ ਲਾ ਕੇ ਦੱਸਾਂ ਵੀ ਭਾਈ ਇਹਨੂੰ ਆਪਦੀ ਨੂੰ ਸਮਝਾ ਲਾ, ਜਿੱਦਣ ਅੱਡ ਹੋਊਗਾ ਨਾ ਇਹਦੀ ਵਜ੍ਹਾ ਕਰਕੇ ਹੋਊਗੀ। ਇਹਨੂੰ ਤਾਂ ਸਮਝ ਹੀ ਨਹੀਂ ਹੈਗੀ, ਇਹਨੂੰ ਤਾਂ ਰਿਸ਼ਤਿਆਂ ਦੀ ਪਰਖ ਨਹੀਂ, ਨਾ ਵੱਡੇ ਦੀ ਲਿਹਾਜ਼ ਆ ਨਾ ਛੋਟੇ ਦੀ ਲਿਹਾਜ਼ ਆ, ਇਹ ਤਾਂ ਐਂ ਚਲਾਉਂਦੀ ਆ ਆਪਦੀ ਜ਼ਬਾਨ। ਤੇ ਚੱਲ ਕੋਈ ਨਾ, ਧੀ ਧਿਆਣੀ ਆਈ ਆ, ਮੈਂ ਤਾਂ ਰੋਟੀ ਟੁੱਕ ਬਣਾਵਾਂ, ਮੇਰਾ ਤਾਂ ਫਰਜ਼ ਬਣਦਾ।
ਦੀ ਜ਼ਬਾਨ ਲੱਗ ਰਹੀ ਐ ਮੈਨੂੰ, ਐ ਜੀ ਕਰਦਾ ਫੜ ਕੇ ਗੁੱਤਣੀ ਦੇ ਦੋ ਤਿੰਨ ਮਾਰਾਂ। ਮੈਂ ਨਾ ਐ ਸਮਝਦੀ ਆ ਵੀ ਮੇਰੀ ਧੀ ਨੂੰ ਪਤਾ ਲੱਗ ਗਿਆ ਨਾ ਵੀ ਮੇਰੀ ਮਾਂ ਮੇਰੀ ਕਲੇਸ਼ ਹੁੰਦਾ ਮੇਰੇ ਆਈ ਤੋਂ। ਨਾਲੇ ਨਾ ਤੂੰ ਮੇਰੀ ਧੀ ਨੂੰ ਸੌ ਸੌ ਕੁਛ ਬੋਲੀ ਆ ਆਈ ਨੂੰ, ਉਹ ਵੀ ਮੇਰੇ ਮਗਰੋਂ।
ਅੱਛਾ ਅੱਛਾ, ਮੈਂ ਬੋਲੀ ਆ ਤੇ ਤੇਰੀ ਧੀ ਦੇ ਤਾਂ ਮੂੰਹ 'ਚ ਜ਼ਬਾਨ ਹੀ ਹੈ ਨੀ ਗੀ, ਉਹ ਤਾਂ ਬੋਲਦੀ ਨੀ ਕੁਛ, ਉਹ ਤਾਂ ਗੂੰਗੀ ਬਹਿਰੀ ਆ, ਉਹਨੂੰ ਕਾਹਨੂੰ ਕੁਛ ਬੋਲਣਾ ਆਉਂਦਾ।
ਮੇਰੀ ਧੀ ਤਾਂ ਬੋਲਦੀ ਨੀ, ਆ ਡੰਡਾ ਤਾਂ ਤੇਰੇ ਲਾਇਆ, ਤੇਰੇ ਮਾਂ ਪਿਓ ਨੇ ਆਹੀ ਮੱਤ ਦਿੱਤੀ ਐ।
ਹਾਂ ਹਾਂ ਹਾਂ, ਉਹ ਤਾਂ ਕੁਛ ਨੀ ਬੋਲਦੀ ਵਿਚਾਰੀ, ਉਹ ਤਾਂ ਭਾਈ ਮਹਾਨ ਹਸਤੀ ਆ। ਕੋ ਤੇਰੀ ਧੀ ਜੋ ਹੈ, ਮੈਂ ਤਾਂ ਤੇਰੀ ਕੁਛ ਲੱਗਦੀ ਨੀ। ਮੇਰੀ ਮਾਂ ਨੂੰ ਵੀ ਇਹੀ ਲੱਗਦਾ ਵੀ ਮੇਰੀ ਧੀ ਤਾਂ ਬੋਲਦੀ ਨੀ।
ਲੱਗਦੀ ਨੀ।
ਬਈ ਮਾਵਾਂ ਨੂੰ ਤਾਂ ਲੱਗਦਾ ਹੀ ਹੁੰਦਾ, ਉਹ ਮੈਨੂੰ ਥੋੜਾ ਕੁਛ ਬੋਲੀ ਆ ਉੱਥੇ।
ਮੇਰੀ ਧੀ ਦਾ ਮੈਨੂੰ ਪਤਾ ਹੈਗਾ, ਮੈਂ ਜਨਮ ਦਿੱਤਾ, ਮੈਨੂੰ ਪਤਾ ਮੇਰੀ ਧੀ ਨਹੀਂ ਇੰਨੇ ਵਾਲੀ ਹੈਗੀ।
ਭਾਈ ਤੂੰ ਤਾਂ ਕਹਿਣੀ ਆ, ਤੂੰ ਤਾਂ ਮਾਂ ਆ ਗਈ ਉਹਦੀ, ਤੇਰੀ ਤਾਂ ਧੀ ਆ ਬਈ, ਤੂੰ ਤਾਂ ਕਹੇਂਗੀ। ਮੰਮੀ ਮੇਰੇ ਨਾਲ ਫਾਲਤੂ ਭਕਾਈ ਮਾਰਨ ਦੀ ਨਾ ਲੋੜ ਨਹੀਂ ਹੈਗੀ, ਟੱਪ ਜਾ ਇੱਥੋਂ, ਜਾ ਪਕਾ ਲਾ ਪਰੌਂਠੇ ਜਿਹੜੇ ਉਹਦੇ ਵਾਸਤੇ ਬਣਾਉਣੇ ਆ।
ਅੱਛਾ, ਤੂੰ ਹੁਣ ਮੈਨੂੰ ਅੰਦਰੋਂ ਵੀ ਕੱਢੇਂਗੀ ਕਿ ਤੇਰੇ ਪਿਓ ਨੇ ਦਿੱਤਾ ਕਮਰਾ ਜਿੱਥੋਂ ਮੈਨੂੰ ਕਹਿੰਦੀ ਟੱਪ ਜਾ, ਟੱਪਣ ਵਾਲੀ ਗੱਲ ਨਾ ਕਰ ਤੂੰ ਮੇਰੇ ਨਾਲ।
ਮੇਰੇ ਮਾਂ ਪਿਓ ਤੱਕ ਜਾਣ ਦੀ ਨਾ ਤੁਹਾਨੂੰ ਲੋੜ ਨਹੀਂ ਹੈਗੀ।
ਤੇਰੇ ਮੂੰਹ ਲੱਗਦੀਆਂ, ਪਿਓ ਵਾਰੀ ਤਾਂ ਮਿਰਚਾਂ ਲੱਗਦੀਆਂ।
ਤੇ ਨਾ ਸੁੱਤੀ ਪਾਈ ਆ ਵੀ ਮੇਰੇ ਕੋਲੇ ਆ ਜਾ।
ਆ ਵੀ ਨੀ ਬੁੜਕਾ ਨਾਲ ਲੋਟ ਆਉਂਦੀ। ਆ ਜਾਂਦੇ ਇਹਨੂੰ, ਅੱਜ ਮੈਂ ਕਰਦੀ ਆ ਗੱਲ। ਅੱਜ ਹੋ ਗਈ ਰਹੂੰ ਹੁਣ ਮੈਂ। ਆ ਜਾਂਦੀ ਆ ਮੇਰੇ ਤੇ ਰੋਜ਼ ਜਾਣਗੇ।
ਲਾਇਆ ਸੀ ਫੋਨ? ਅੱਛਾ ਜੀ, ਦੀਦੀ ਆਏ ਨੇ? ਅੱਛਾ, ਰਾਤ ਰਹਿ ਪਾ। ਚਲ ਕੋਈ ਨਾ ਜੀ, ਮੈਂ ਦੇਖਦੀ ਹੈਗੀ। ਮੈਂ ਤਾਂ ਜੋ ਫਿਰ ਦੀਦੀ ਨੇ ਆਏ ਕਹਿਣਾ ਵੀ ਕਹਿ ਕੇ ਤਾਂ ਹੱਥ ਨੂੰ ਗਈ ਸੀ ਤੇ ਹੁਣ ਰਾਤ ਰਹਿ ਪਈ। ਅੱਛਾ, ਦੀਦੀ ਨੇ ਆਖਿਆ ਗਾ? ਚਲ ਕੋਈ ਨਾ ਜੀ, ਚਲ ਮੈਂ ਦੇਖਦੀ ਹਾਂ ਬਾਕੀ। ਠੀਕ ਹੈ ਜੀ, ਚੰਗਾ। ਲੈ ਦੇਖ ਲੈ, ਇਹ ਤਾਂ ਵਿਚਾਰੀ ਨੇ ਕਹਿਤਾ ਸੀਗਾ ਵੀ ਭੈਣ ਨੇ ਆਖਿਆ ਵੀ ਤੂੰ ਰਾਤ ਲਾਇਆ। ਮੇਰੇ ਤਾਂ ਇੱਥੇ ਇੱਕ ਮਿੰਟ ਵੀ ਰੁਕਣ ਨੂੰ ਜੀਅ ਨਹੀਂ ਕਰਦਾ। ਲੋਕ ਪਤਾ ਨਹੀਂ ਕਿਵੇਂ ਕਹਿ ਦਿੰਦੇ ਨੇ ਮੇਰੀਆਂ ਚੰਗੀਆਂ ਨੇ। 60 ਮਿੰਟ ਇੱਥੇ।
ਕਿਵੇਂ ਆ? ਕੀ ਹੋ ਗਿਆ?
ਕੁਝ ਨਹੀਂ ਹੋਇਆ ਮੈਨੂੰ ਤਾਂ।
ਗੱਲ ਜੀ ਕਰੀ ਜਾਂਦੀ ਸੀ, ਬੜੀ ਦੁਖੀ ਜੀ ਲੱਗਦੀ ਸੀ, ਕੀ ਗੱਲ ਹੋ ਗਈ?
ਦੁਖੀ ਤਾਂ ਕਾਹਨੂੰ ਵੀ, ਪਰ ਮੈਂ ਤਾਂ ਬਥੇਰੀ ਖੁਸ਼ ਹਾਂ ਤੇ ਇਹਨਾਂ ਦਾ ਫੋਨ ਆਇਆ ਸੀਗਾ।
ਹਾਂ ਸੱਚ ਭਾਈ, ਤੂੰ ਤਾਂ ਖੁਸ਼ ਹੀ ਹੋਣਾ, ਸਾਡੇ ਘਰੇ ਜੋ ਕਲੇਸ਼ ਪਵਾਤਾ ਨਾ।
ਕਹਿੰਦਾ
ਮੈਂ ਤੈਨੂੰ ਇਹੋ ਜਿਹਾ ਕੀ ਕਹਿਤਾ ਸੀਗਾ? ਤੂੰ ਬੜੀਆਂ ਚੁਗਲੀਆਂ ਲਾਤੀਆਂ ਮੰਮੀ ਕੋਲੇ ਵੀ ਭਾਬੀ ਮੈਨੂੰ ਐਂ ਕਹਿੰਦੀ ਐਂ ਕਹਿੰਦੀ ਆ। ਨਾ ਜੇ ਮੈਂ ਤੈਨੂੰ ਆਈ ਨੂੰ ਸਿੱਧੇ ਮੂੰਹ ਬੁਲਾਇਆ, ਤੈਨੂੰ ਚਾਹ ਪਾਣੀ ਪਿਆਇਆ, ਤਾਂ ਕਰਕੇ ਚੁਗਲੀਆਂ ਲਾਤੀਆਂ। ਸਾਡੇ ਤਾਂ ਨਾ ਭਾਈ ਪਹਿਲਾਂ ਹੀ ਬੜਾ ਕਲੇਸ਼ ਰਹਿੰਦਾਗਾ, ਉੱਤੋਂ ਬਸ ਰਹਿੰਦੀ ਖੁੰਦੀ ਤੂੰ ਆ ਗਈ, ਤੇਰੀ ਘਾਟ ਸੀ। ਨਾਲੇ ਨਾ ਮੇਰੀ ਗੱਲ ਸੁਣ ਲਾ, ਆ ਭਰਾਵਾਂ ਦੇ ਘਰ ਜੇ ਵਸਾਏ ਨਹੀਂ ਨਾ ਜਾਂਦੇ ਤਾਂ ਉਜਾੜੀ ਦੇ ਨਹੀਂ ਹੁੰਦੇ।
ਵੀਰਪਾਲ, ਮੈਂ ਤਾਂ ਮੰਮੀ ਨੂੰ ਕੁਛ ਨਹੀਂ ਆਖਿਆ, ਮੈਂ ਤਾਂ ਇਹ ਆਖਿਆ ਸੀ ਵੀ ਮੰਮੀ ਮੈਨੂੰ ਸੂਟਾਂ ਦੀ ਕੋਈ ਲੋੜ ਨਹੀਂ, ਬਸ ਭਾਬੀ ਵਰਗੇ ਮੇਰੇ ਨਾਲ ਹੱਸ ਕੇ ਬੋਲ ਪੈਣ।
ਹਾਂ।
ਮੇਰੇ ਘਰੇ ਪਰਮਾਤਮਾ ਦਿੱਤਾ ਸਭ ਕੁਛ ਆ, ਹੋਰ ਕੀ ਕਹਿਣਾ ਸੀ ਮੈਂ?
ਉਹ ਭਾਈ, ਤੂੰ ਕਾਹਨੂੰ ਕਿਸੇ ਨੂੰ ਕੁਛ ਕਹਿਨੀ ਆ? ਬਸ ਤੈਨੂੰ ਹੀ ਸਾਰੇ ਕਹਿੰਦੇ ਆ ਜਿਹੜਾ ਕੁਛ ਕਹਿੰਦੇ ਆ। ਆ ਤੈਨੂੰ ਤਾਂ ਤੇਰੀ ਮਾਂ ਨੂੰ ਤਾਂ ਕੋਈ ਕੁਛ ਕਹਿ ਹੀ ਨਹੀਂ ਸਕਦਾ।
ਵੀਰਪਾਲ, ਕਿਉਂ ਤੂੰ ਮੇਰੇ ਨਾਲ ਲੜੀ ਜਾਂਦੀ ਆ? ਮੈਨੂੰ ਤਾਂ ਇਹਨਾਂ ਨੇ ਕਿਹਾ ਸੀ ਤੂੰ ਰਾਤ ਰਹਿ ਪਾ, ਪਰ ਮੈਂ ਤਾਂ ਹੁਣ ਇੱਥੇ ਇੱਕ ਮਿੰਟ ਵੀ ਨਹੀਂ ਰੁਕਦੀ, ਮੈਂ ਤਾਂ ਜਾਣੀ ਹੈਗੀ।
ਨਾ ਰਹਿ, ਤੇਰੀਆਂ ਮਿੰਨਤਾਂ ਕੌਣ ਕਰਦਾ ਵੀ ਰਹਿ। ਜਾਨੀ ਆ ਜਾ ਭਾਈ, ਮੈਨੂੰ ਕੀ ਸੁਣਾਉਣੀ ਆ?
ਉਹੀ ਤਾਂ ਮੈਂ ਤੈਨੂੰ ਕਹਿੰਦੀ ਆ, ਤੂੰ ਹੋ ਜਾ ਖੁਸ਼।
ਮੈਂ ਤਾਂ ਖੁਸ਼ ਹੀ ਆ, ਮੈਂ ਤਾਂ ਪਹਿਲਾਂ ਵੀ ਖੁਸ਼ ਸੀਗੀ। ਨਾਲੇ ਮੇਰੀ ਗੱਲ ਸੁਣ ਲਾ, ਰਹਿਣਾ ਜਾਣਾ ਤੇਰੀ ਮਰਜ਼ੀ ਆ। ਨਾਲੇ ਐ ਜੇ ਨਾ ਗੱਲਾਂ ਕਰ ਵੀ ਮੇਰੇ ਕਰਕੇ ਨੀ ਤੂੰ ਰਹਿ ਰਹੀ। ਮੈਂ ਤੇਰੇ ਕੋਈ ਗੋਲੀ ਨੀ ਮਾਰੀ, ਨਾਲੇ ਮੈਂ ਤਾਂ ਚੰਗੀ ਮਾੜੀ ਤੈਨੂੰ ਕਹੀ ਨੀ ਕੋਈ। ਤੂੰ ਸੌ ਸੌ ਗੱਲਾਂ ਕੋਲੋਂ ਜੋੜ ਕੇ ਦੱਸਦੀ ਆਂ ਆਪਦੀ ਮਾਂ ਨੂੰ। ਆ ਤੇਰੀ ਮਾਂ ਤਾਂ ਭਾਈ ਪਹਿਲਾਂ ਹੀ ਸਿੰਗ ਮਿੱਟੀ ਚੱਕੀ ਰੱਖਦੀ ਆ, ਉਹ ਤਾਂ ਲੜਨ ਨੂੰ ਤਿਆਰ ਹੀ ਰਹਿੰਦੀ ਆ।
ਵੀਰਪਾਲ, ਪੇਕੀ ਜਾ ਕੇ ਵੀ ਤੂੰ ਆਪਦੀ ਭਰਜਾਈ ਨਾਲ ਐਂ ਕਰਦੀ ਹੁੰਦੀ ਆ?
ਭਾਈ ਕਿਹਾ ਮੇਰੀ ਭਰਜਾਈ ਬਥੇਰੀ ਚੰਗੀ ਆ। ਆ ਜੇ ਆਪਾਂ ਕਿਸੇ ਤੋਂ ਉਮੀਦ ਰੱਖਦੇ ਆ ਨਾ ਵੀ ਅਗਲਾ ਚੰਗਾ ਰਹੇ, ਆਪ ਨੂੰ ਚੰਗੇ ਬਣਨਾ ਪੈਂਦਾ।
ਇਹ ਤਾਂ ਮੇਰੇ ਢਿੱਡ 'ਚ ਹੀ ਸ਼ੌਂਕ ਰਹਿ ਗਿਆ ਵੀ ਮੈਂ ਵੀ ਕਿਸੇ ਨੂੰ ਦੱਸ ਸਕਾਂ ਵੀ ਮੇਰੀ ਭਰਜਾਈ ਚੰਗੀ ਹੈ।
ਹਾਂ ਭਾਈ, ਤੂੰ ਕਿਆ ਕਹਿੰਦੀ ਆ ਹੋਰ? ਅਸੀਂ ਤਾਂ ਮਾੜੀਆਂ, ਅਸੀਂ ਤਾਂ ਤੇਰੇ ਗੋਲੀ ਮਾਰ ਦਿੰਦੀਆਂ, ਅਸੀਂ ਤਾਂ ਤੈਨੂੰ ਬਾਹਰ ਚੋਂ ਮੋੜ ਦਿੰਦੀਆਂ ਵੀ ਭਾਈ ਅੰਦਰ ਨਾ ਵੜ। ਅਸੀਂ ਤਾਂ ਆਪੇ ਹੀ ਮਾੜੀਆਂ। ਨਾਲੇ ਸੱਚ ਅਸੀਂ ਕਿਉਂ, ਮੈਂ ਹੀ ਮਾੜੀ ਆ। ਆ ਦੂਜੀ ਤਾਂ ਤੁਹਾਨੂੰ ਬਥੇਰੀ ਚੰਗੀ ਲੱਗਦੀ ਆ ਮਾਵਾਂ ਧੀਆਂ ਨੂੰ।
ਚੰਗੀ ਨੀ ਵੀਰਪਾਲ, ਉਹ ਹੈ ਹੀ ਚੰਗੀ ਹੈਗੀ। ਉਹਨੇ ਕਿੰਨੇ ਪਿਆਰ ਨਾਲ ਮੈਨੂੰ ਰੋਟੀ ਟੁੱਕ ਪੁੱਛਿਆ, ਕਿਵੇਂ ਹੱਸ ਕੇ ਬੋਲੀ।
ਹਾਂ ਹਾਂ ਭਾਈ ਵਧੀਆ ਗੱਲ।
ਤੂੰ ਮੈਨੂੰ ਦੇਖ ਕੇ ਮੱਥਾ ਬਾਹਰ ਮੱਥਾ ਵੱਟ ਪਾ ਲਿਆ।
ਉਹ ਗੱਲ ਆ ਉਹਦੀ ਤਾਂ ਨਾ, ਉਹ ਗੱਲ ਆ, ਕਹਿੰਦੇ ਹੁੰਦੇ ਆ ਨਾ ਵੀ ਬੋਲਿਆਂ ਨੇ ਬੋਲ ਵਿਗਾੜੇ ਤੇ ਮਿੰਨਿਆਂ ਨੇ ਪਿੰਡ ਉਜਾੜੇ। ਤੁਹਾਡੀਆਂ ਜੜਾਂ 'ਚ ਦਾਤੀ ਤਾਂ ਉਹੀ ਸਮਾਰ ਕੇ ਪਾਊਗੀ ਆ, ਮੈਂ ਤਾਂ ਬਸ ਬੋਲਣ ਵਾਲੀ ਹੀ ਆ।
ਵੀਰਪਾਲ, ਦੇਖੀ ਜਾਊ ਜੋ ਜੜ੍ਹਾਂ 'ਚ ਦਾਤੀ ਪਾਊਗੀ, ਪਰ ਹੁਣ ਤਾਂ ਇਸ ਟਾਈਮ ਦਾ ਨਾ ਉਹ ਸਾਡੇ ਨਾਲ ਹੱਸ ਕੇ ਬੋਲਦੀ ਹੈਗੀ।
ਚੰਗੀ ਗੱਲ ਆ, ਚੰਗੀ ਗੱਲ ਆ। ਫਿਰ ਮੈਨੂੰ ਕੀ ਕਹਿਣੀ ਆ ਭਾਈ, ਹੱਸ ਕੇ ਬੋਲਦੀ ਆ, ਬੋਲੋ ਹੱਸ ਕੇ, ਨਾਲੇ ਤੁਸੀਂ ਬੋਲੋ ਹੱਸ ਕੇ। ਮੇਰੇ ਤੋਂ ਕੀ ਟਿੰਡੀਆਂ ਲੈਣੀਆਂ ਹੁੰਦੀਆਂ ਗਾ? ਨਾ ਬੁਲਾਇਆ ਕਰੋ ਮੈਨੂੰ ਭਾਈ, ਲੋੜ ਹੀ ਨਹੀਂ।
ਬੁਲਾਈਏ ਕਿਵੇਂ ਨਾ, ਤੂੰ ਸਾਡੀ ਭਰਜਾਈ ਹੈ ਵੀਰਪਾਲ, ਮੈਂ ਤੈਨੂੰ ਇਹ ਕਹਿਣੀ ਆ।
ਹਾਂ, ਇੱਕ ਪਾਸੇ ਤੇਰੀ ਭਰਜਾਈ ਆ, ਇੱਕ ਪਾਸੇ ਭਾਈ ਮੈਂ ਚੰਗੀ ਨਹੀਂ ਹੈਗੀ। ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਕਹੂੰਗੀ ਤੇਰੇ ਵੀਰੇ ਨੂੰ ਆਏ ਨੂੰ, ਅਸੀਂ ਤਾਂ ਹੋਵਾਂਗੇ ਅੱਡ, ਸਾਡੇ ਘਰੇ ਪੈਰ ਪਾਉਣ ਦੀ ਲੋੜ ਨਹੀਂ ਹੈਗੀ ਤੈਨੂੰ।
ਜਿੰਨਾ ਚਿਰ ਵੀਰਪਾਲ ਮੇਰੀ ਮਾਂ, ਓਨਾ ਚਿਰ ਤਾਂ ਮੈਂ ਆਊਂਗੀ, ਮੁੜ ਕੇ।
ਆ ਤੇਰੀ ਮਾਂ ਨੂੰ ਵੀ ਇਹਦੇ ਨਾਲ ਹੀ ਛੱਡਾਂਗੇ ਅਸੀਂ, ਉਸੇ ਨਹੀਂ ਰੱਖਦੇ ਤੇਰੀ ਮਾਂ ਨੂੰ। ਕਿਤੇ ਸੋਚਦੀ ਹੋਵੇਂ ਵੀ ਮੇਰੀ ਮਾਂ ਨੂੰ ਪੂੜੇ ਲਾ ਲਾ ਇਹ ਖਵਾਊਗੀ, ਮੈਂ ਕੋਈ ਰੋਟੀ ਨਹੀਂ ਦਿੰਦੀ, ਨਾ ਹੀ ਤੇਰੀ ਮਾਂ ਦੇ ਲੱਛਣ ਆ ਭਾਈ ਰੋਟੀਆਂ ਖਾਣ ਵਾਲੇ।
ਚੱਲ ਕੋਈ ਨਾ, ਮੇਰੀ ਮਾਂ ਦੇ ਤਾਂ ਨਹੀਂ ਲੱਛਣ ਹੈਗੇ, ਜਿੱਧਰ ਮੇਰੀ ਮਾਂ ਰਹੂਗੀ ਉੱਧਰ ਮੈਂ ਆ ਜਾਇਆ ਕਰੂੰਗੀ।
ਆਹੋ, ਉਧਰ ਹੀ ਜਾਇਆ ਕਰੀ।
ਐਵੇਂ ਮੇਰੇ ਨਾਲ ਲੜਨਾ ਵੀਰਪਾਲ।
ਲੋੜ ਨਹੀਂ ਮੈਨੂੰ ਲੜਨ ਦੀ, ਕੋਈ ਲੋੜ ਨਹੀਂ, ਲੰਘ ਜਾ। ਆ ਗਈ ਇੱਥੇ ਬੂੰਦਾਂ ਜੀਆਂ ਖਿਲਾਰ ਕੇ, ਆਪਦੇ ਜਾਣਾ ਸ਼ੋਅ ਆਫ ਕਰਦੇ ਵੀ ਮੈਂ ਤਾਂ ਬਹੁਤ ਤਕੜੇ ਘਰੇ ਵਿਆਹੀ ਆ। ਤਕੜੀ ਹੋਏਗੀ ਆਪਦੇ ਘਰੇ ਹੋਏਗੀ, ਅਸੀਂ ਕੀ ਟਿੰਡੀਆਂ ਲੈਣੀਆਂ ਤੇਰੇ ਤੋਂ।
ਹਾਂ ਪੁੱਤ, ਚੰਗਾ ਮਾਂ।
ਲੈ ਦੇਖ ਲਾ, ਤੂੰ ਤਾਂ ਮੈਨੂੰ ਕਹਿੰਦੀ ਸੀ ਰਾਤ ਲਾ ਕੇ ਜਾਊਂਗੀ।
ਰਾਤ ਦਾ ਮਾਂ ਮੇਰੀ ਨਣਦ ਆ ਗਈ ਹੈ।
ਕੋਈ ਤੂੰ ਕਹਿ ਦਿੰਦੀ ਵੀ ਰਹਿ ਪਊਗੀ ਦੋ ਦਿਨ, ਨਾਲੇ ਮੈਂ ਤਾਂ ਐਂ ਪਰ ਰਾਤ ਗੱਲਾਂ ਦੁੱਖ ਸੁੱਖ ਹੋ ਜਾਂਦਾ ਮਾਮਾ ਨੂੰ।
ਕੋਈ ਨਾ ਮਾਂ, ਫੇਰ ਆਉਂਦਾ ਤੂੰ ਵੀ ਤੇਰੀ ਆਸ ਨਹੀਂ ਹੋਣੀ ਨਾ ਪਤਾ।
ਤੂੰ ਬੈਗ ਚੱਕ ਲੈਂਦੀ ਪੁੱਤ, ਮੈਂ ਉਹ ਲੀੜੇ ਪਾ ਕੇ ਉਹਦੇ ਨਾਲ ਖੇਸ ਲਾ।
ਕੋਈ ਨਾ ਮਾਂ, ਜਿੱਦੇ ਫੇਰ ਇਹਦੇ ਕੱਪੜੇ ਮੁੜਦੇ ਲੈ
ਕਿਉਂ, ਕੀ ਗੱਲ?
ਗੱਲ ਤਾਂ ਕੁਛ ਨੀ, ਮੈਂ ਫੇਰ ਲੈ ਜੂੰਗੀ।
ਚੱਲ ਕੋਈ ਨੀ, ਮੈਂ ਕਿਹਾ।
ਫੇਰ ਲੈ ਜੂੰਗੀ ਕੱਪੜੇ ਜਿੱਦੇ ਫੇਰ ਆਈ।
ਨਹੀਂ ਪੁੱਤ, ਤੂੰ ਲਈ ਜਾ, ਫੇਰ ਆਈ ਤੇਰੇ ਕਰਮਾਂ ਦਾ ਫੇਰ ਮਿਲ ਜੂਗਾ। ਨਾਲੇ ਐ ਨਹੀਂ ਕਰਦੇ ਹੁੰਦੇ। ਮੈਨੂੰ ਐ ਦੱਸ, ਮੇਰਾ ਨਾ ਤੇਰੇ ਮੂੰਹ ਨੂੰ ਦੇਖ ਕੇ ਐਂ ਜਿਹਾ ਲੱਗਦਾ ਕੋਈ ਗੱਲ ਤਾਂ ਨਹੀਂ ਹੋਈ?
ਮਾਂ, ਤੈਨੂੰ ਗੱਲ ਤਾਂ ਮੈਂ ਦੱਸ ਦਿੰਦੀ ਹਾਂ, ਪਰ ਮੇਰੇ ਮਗਰੋਂ ਤੂੰ ਭਾਬੀ ਨਾਲ ਲੜੀ ਨਾ।
ਤੈਨੂੰ ਨਾ ਤੇਰੀ ਮਾਂ ਦੀ ਸਹੁੰ, ਮੈਨੂੰ ਸੱਚੀ ਸੱਚੀ ਦੱਸ ਦੇ। ਹਾਂ, ਮੈਂ ਤੇਰੇ ਹੁੰਦੇ ਜਮੀ ਨਹੀਂ ਕੁਛ ਕਹਿੰਦੀ। ਹਾਂ, ਜੇ ਕੋਈ ਬਦਮੀ ਘਟਮੀ ਕਹੂਗੀ ਤੇਰੇ ਪਿੱਛੋਂ, ਮੈਂ ਆਪੇ ਸਾਂਭ ਲੂੰ, ਪਰ ਮੈਨੂੰ ਤੂੰ ਗੱਲ ਦੱਸ ਕੇ ਜਾ ਮੇਰੀ ਧੀ, ਕੀ ਗੱਲ ਹੋ ਗਈ?
ਤੈਨੂੰ ਪਤਾ ਵਾ, ਮੈਨੂੰ ਵੀਰਪਾਲ ਕਹਿੰਦੀ ਨਾ ਅਸੀਂ ਉਹਨਾਂ ਹੁਣ ਅੱਡ ਹੋਵਾਂਗੇ, ਸਾਡੇ ਘਰੇ ਤੂੰ ਪੈਰ ਵੀ ਨਾ ਧਰੀਂ। ਤੂੰ ਵੀ ਹਿਸਾਬ ਲਾ ਹੁਣ ਮੈਂ ਇੱਥੇ ਕਿਵੇਂ ਰੁਕਾਂ।
ਕੋਈ ਨੀ, ਤੈਨੂੰ ਤਾਂ ਮੈਂ ਅੱਡ ਮੈਂ ਕਰਦੀ ਹਾਂ। ਚੱਲ ਕੋਈ ਨੀ, ਚੱਲ ਜੇ ਤੂੰ ਜਾਣਾ ਨਾ, ਕਬੇੜਾ ਨਾ ਕਰ। ਕੋਈ ਨੀ, ਇਹਦੇ ਨਾਲ ਮੈਂ ਆਪੇ ਸਮਝ ਲੂੰ। ਆ ਜਾ ਮੇਰੀ ਧੀ, ਤੂੰ ਨਾ ਫਿਰ ਮਨ ਔਖਾ ਕਰ, ਠੀਕ ਹੈ ਨਾ? ਹੈਗੀ ਹੈ ਤੇਰੀ ਮਾਂ। ਆ ਜਾ ਪੁੱਤ, ਆ ਜਾ।
ਦੂਜੀ ਭਾਬੀ ਕਿੱਧਰ ਗਈ?
ਹਾਂ, ਮੂਹਰੇ ਹੋ ਸੀਗੀ।
ਹਾਂ ਮਨਦੀਪ।
ਚੰਗਾ, ਮੈਂ ਜਾਂਦੀ ਹਾਂ ਭਾਬੀ।
ਜਾਨੀ ਆ ਨਾ, ਤੂੰ ਤਾਂ ਕਹਿੰਦੀ ਸੀ ਮੈਂ 2 ਦਿਨ ਲਾ ਕੇ ਜਾਊਂਗੀ।
ਸਾਡੀ ਕੁੜੀ ਆ ਗਈ ਭਾਬੀ, ਮੈਂ ਤਾਂ ਜਾਂਦੀ ਹੈਗੀ। ਮੈਂ ਕਿਹਾ ਚੱਲ ਮੈਂ ਵਗ ਹੀ ਜਾਂਦੀ ਹਾਂ, ਜਦੋਂ ਉਹ ਵਗ ਗਈ ਚੱਲ ਮੈਂ ਫੇਰ ਆ ਜਾਊਂਗੀ।
ਅੱਛਾ, ਦੇਖ ਲੈਂਦੀ ਭਾਈ, ਤੇਰੀ ਮਰਜ਼ੀ ਆ। ਮੈਂ ਤਾਂ ਕਹਿੰਦੀ ਸੀ 2 ਦਿਨ ਲਾ ਜਾਂਦੀ, ਨਾਲੇ ਮਾਂ ਨੂੰ ਤਾਂ ਇੰਨਾ ਚਾਅ ਚੜਿਆ ਹੋਇਆ ਸੀਗਾ ਵੀ ਮੇਰੀ ਧੀ ਆਊਗੀ, ਤੂੰ ਤਾਂ ਚੱਲੀ ਵੀ ਆ। ਚੱਲ ਕੁੜੀ।
ਚੰਗਾ ਭਾਬੀ, ਫਿਰ ਮੈਂ ਜਾਂਦੀ ਹਾਂ, ਫਿਰ ਕੁੜੀ ਐਂ ਕਹੂਗੀ ਨਾ ਵੀ ਭਾਬੀ ਆਈ ਨਹੀਂ ਮੁੜ ਕੇ, ਮੈਂ ਫੇਰ ਆ ਜਾਊਂ।
ਚੱਲ ਕੋਈ ਗੱਲ ਨਹੀਂ ਮਨਦੀਪ, ਤੇਰੀ ਮਰਜ਼ੀ ਆ। ਦੇਖ ਹਨਾ, ਅਸੀਂ ਤਾਂ ਕਹਿਣਾ ਸੀ ਕਹਿ ਤਾ, ਬਾਕੀ ਤੂੰ ਵੀ ਆਪਦਾ ਘਰ ਦਾ ਦੇਖਣਾ। ਚੱਲ ਕੋਈ ਗੱਲ ਨਹੀਂ, ਫੇਰ ਮਾਰ ਲਈ ਗੇੜਾ। ਨਾਲੇ ਕੱਪੜੇ ਲੀੜੇ ਚੱਕ ਲਏ ਉਹਦੇ?
ਕੱਪੜੇ ਭਾਬੀ ਮੈਂ ਫੇਰ ਲੈ ਕੇ ਜਾਊਂਗੀ, ਮੈਨੂੰ ਪਤਾ ਤੂੰ ਤਾਂ ਮੇਰਾ ਬਥੇਰਾ ਕਰਦੀ ਆ, ਕਰਦੀ ਤਾਂ ਉਹੀ ਨਹੀਂ ਮੇਰਾ ਕਰਦੀ।
ਉਹ ਚੱਲ ਕੋਈ ਨਾ, ਤੂੰ ਉਹਦੀਆਂ ਗੱਲਾਂ ਦਿਲ ਤੇ ਨਾ ਲਾਇਆ ਕਰ।
ਚੱਲ ਠੀਕ ਆ ਭਾਬੀ।
ਫੇਰ ਕਦੋਂ ਲੈ ਕੇ ਜਾਏਂਗੀ? ਲੈ ਜਾਂਦੀ ਹੁਣ।
ਕੋਈ ਨਾ, ਮੈਂ ਫੇਰ ਆਊਂਗੀ। ਚੱਲ ਠੀਕ ਆ ਮੇਰੇ ਬੱਸ।
ਚੱਲ ਕੋਈ ਨਾ, ਐ ਕਰੂੰ ਮੈਂ ਮਾਂ ਨੂੰ ਭੇਜ ਦੂੰਗੀ ਤੇ ਉਹ ਫੜਾ ਆਊਗੀ ਤੇਰੇ ਕੱਪੜੇ ਲੀੜੇ।
ਠੀਕ ਆ।
ਚੱਲ ਲੈ, ਇਹ ਐਂ ਕਾਹਤੋਂ ਚਲੀ ਗਈ? ਗੱਲ ਤਾਂ ਕੋਈ ਹੈਗੀ ਆ।
ਵਧੀਆ ਹੋ ਗਿਆ, ਬਾਗੀ ਕੁੜੀ ਜੀ ਆ ਕੇ ਕਲੇਸ਼ ਹੀ ਪਵਾਤਾ। ਚੱਲ ਚੰਗੀ ਗੱਲ ਆ। ਐਂ ਕਰਦੀ ਆ, ਜੂਸ ਬਣਾ ਕੇ ਪੀਂਦੀ ਆ ਵਧੀਆ। ਅਨਾਰਾਂ ਦਾ ਪੀਵਾਂ ਕਿ ਸੰਤਰੇ ਆ? ਆਹੀ ਬਣਾਉਣੀ ਆ ਚੱਲ, ਹੋਰ ਇੱਥੇ ਤਾਂ ਆਹੀ।
ਆਹੋ, ਪੀ ਲੈ ਜੂਸ। ਆਹੋ, ਤੈਨੂੰ ਕਿਹੜਾ ਖੁੱਲ ਹੋ ਗਈ ਹੁਣ?
ਕੀ ਗੱਲ ਆ?
ਮੇਰੀ ਧੀ ਕੀ ਤੋਰਤੀ, ਤੂੰ ਸੌ ਸੌ ਸੁਣਾਉਣੀ ਆ ਉਹਨੂੰ।
ਕਿਆ ਖੋਲਣਾ ਮੈਨੂੰ ਕੀ ਕੋਈ ਚੋਰੀ ਆ? ਨਾਲੇ ਮੈਂ ਕੀ ਸੁਣਾ ਤਾ ਇਹੋ ਜਿਹਾ ਕਹਿੰਦਾ ਚੜੀ ਚੜਾਈਆਂ ਆ ਗਈਆਂ ਮੇਰੇ ਤੇ।
ਨਾ ਮੈਂ ਤੂੰ ਮੇਰੀ ਧੀ ਨੂੰ ਕਿਹਾ ਕੀ ਨੀ? ਤੂੰ ਮੈਨੂੰ ਐ ਪੁੱਛ, ਤੂੰ ਕਹਿੰਦੀ ਆ ਨਾ ਮੇਰੇ ਘਰੇ ਨਾ ਵੜੀ, ਜੇ ਅੱਡ ਮੈਂ ਤੈਨੂੰ ਕਰੂੰਗੀ ਨਾ ਫੇਰ ਤੂੰ ਅੱਡ ਉਹਨੂੰ ਦੇਣੀ ਤੇ ਫੇਰ ਨਹੀਂ ਚੜਨ ਦਿੰਦੀ।
ਕੋਈ ਨੀ, ਉਹ ਤਾਂ ਟਾਈਮ ਹੀ ਦੱਸੂ।
ਮੈਂ ਤੈਨੂੰ ਅੱਡ ਨਹੀਂ ਕਰਨ ਦਿੰਦੀ।
ਕੋਈ ਨੀ, ਉਹ ਤਾਂ ਟਾਈਮ ਦੱਸੂ ਵੀ ਮੈਂ ਅੱਡ ਹੁੰਨੀ ਆ
ਉਹ ਤਾਂ ਮੇਰਾ ਪੁੱਤ ਹੀ ਹੈ ਜਿਹੜਾ ਤੇਰੇ ਨਾਲ ਕੱਟੀ ਜਾਂਦਾ, ਜੇ ਮੈਨੂੰ ਤੇਰੇ ਲੱਛਣਾਂ ਦਾ ਪਤਾ ਨਹੀਂ ਸੀ।
ਆਹੋ, ਤੁਸੀਂ ਚੰਗੇ ਆ ਸਾਰੇ, ਆਹ ਰੱਬ ਨੇ ਸਾਰਿਆਂ ਨਾਲੋਂ ਲੈ ਤਾਂ ਤੁਹਾਨੂੰ ਹੀ ਬਣਾਤਾ ਸਾਰੇ ਟੱਬਰ ਨੂੰ। ਤੁਸੀਂ ਚੰਗੇ ਆ, ਆ ਦੂਜੇ ਤਾਂ ਐਵੇਂ ਹੀ ਤੁਰੇ ਫਿਰਦੇ ਆ, ਸਾਰੇ ਹੀ ਮਾੜੇ ਹੋ ਗਏ।
ਆ ਜਮਾਨ ਨੂੰ ਨਾ ਇਹਨੂੰ ਬੱਸ 'ਚ ਕਰ ਲਿਆ ਕਰ ਮਾੜਾ ਮੋਟਾ।
ਮੇਰੀ ਤਾਂ ਵੱਸ 'ਚ ਹੀ ਆ, ਆਪਦੀ ਵੱਸ 'ਚ ਰੱਖਿਆ ਕਰੋ।
ਹੁਣ ਮੇਰੀ ਤਾਂ ਬੱਸ 'ਚ ਐ, ਉੱਤੋਂ ਦੀ ਹੋ ਜਾਂਦਾ ਕੰਮ, ਉਦੋਂ ਬੋਲਦੀ ਐ ਮੈਂ।
ਉੱਤੋਂ ਦੀ ਕੀ ਉੱਤੋਂ ਦੀ ਹੋ ਗਿਆ? ਹੁਣ ਤੇਰੀ ਧੀ ਨੇ ਜਾਣਾ ਹੀ ਸੀ, ਗਾਂ ਉਹਨੂੰ ਬੰਨ ਕੇ ਰੱਖ ਲੈਂਦੇ। ਅਗਲੀ ਨੂੰ ਵੀ ਆਪਦੇ ਘਰੇ ਸੌ ਕੰਮ ਕਾਰ ਆ, ਕਿ ਮੇਰੇ ਕਹੇ ਤੋਂ ਵਗ ਗਈ ਉਹ।
ਮੂੰਹ ਸੰਭਾਲ ਕੇ ਬੋਲ, ਮੇਰੀ ਧੀ ਟਿੱਕਰ ਗਈਆਂ ਤਾਂ ਹਿਸਾਬ ਲਾ ਲਈ। ਮੈਂ ਤੇਰੇ ਨਾਲ ਉਹ ਹੱਲ ਕਰੂੰ, ਮੈਂ ਅੱਜ ਹੀ ਹੱਲ ਕਰਦੀ ਆ, ਕੋਈ ਬਾਹਲੀ ਦੂਰ ਨਹੀਂ।
ਤੇ ਤੂੰ ਵੀ ਕਰ ਲਾ ਹੁਣ ਜਿਹੜਾ ਕੁਛ ਕਰਨਾ।
ਤੂੰ ਦੇਖੀ ਜਾਈਂ ਤੇਰੇ ਨਾਲ ਅੱਗੇ ਅੱਗੇ ਕੀ ਬਣਦਾ ਹੈ। ਹਾਂ, ਮੈਂ ਹੁਣੇ ਕਰਦੀ ਆ ਹੱਲ ਤੇਰਾ ਵੀ।
ਕੋਈ ਕਰ ਲੈ, ਕੀ ਕਰ ਦੇਗੀ? ਗਾਂ ਜਾਨੋਂ ਮਾਰ ਦੇਗੀ ਮੈਨੂੰ।
ਕੁਛ ਵੀ ਕਰ ਦਿਆਂ, ਕਰੂੰ ਅੱਜ ਅੱਜ। ਤੂੰ ਹਿਸਾਬ ਲਾ ਲਾ, ਆ ਜ਼ਬਾਨ ਜੀ ਨੂੰ ਨਾ ਬੱਸ 'ਚ ਹੀ ਰੱਖ ਲਾ, ਬੱਸ 'ਚ। ਚੱਲ ਬਹੁਤ ਹੋ ਗਿਆ, ਅੱਜ ਤੇਰੇ ਨਾਲ ਹੱਲ ਤੇਰਾ ਕਰ ਹੀ ਦਿੰਨੀ ਆ। ਚੱਲ ਦੇਖ ਅੱਗੇ ਅੱਗੇ ਕੀ ਬਣਦਾ ਹੈ।